ਦੋਸਤੋ, Megh Raj Ralla ਅੱਜ ਤੁਹਾਨੂੰ ਜਿਹੜੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਿਹਾ ਹੈ, ਇਹਨਾਂ ਦਾ ਨਾਮ ਹੈ ਸਰਦਾਰ ਨੀਲਾ ਸਿੰਘ ਰੱਲਾ। ਫਰੀਦਕੋਟ ਦੇ ਵਿੱਚ ਰਹਿੰਦੇ ਨੇ। ਮੈਂ ਇਹਨਾਂ ਬਾਰੇ ਜ਼ਿਆਦਾ ਗੱਲਾਂ ਨਹੀਂ ਕਰੂੰਗਾ। ਇਹ ਤੁਹਾਨੂੰ ਮੋਟੀਵੇਟ ਕਰਨ ਵਾਲੀ ਸ਼ਖਸੀਅਤ ਹੈ ਤੇ ਇਹਨਾਂ ਦੀ ਜਿਹੜੀ ਜ਼ਿੰਦਗੀ ਦੀ ਕਹਾਣੀ ਹੈ, ਉਹ ਪ੍ਰੈਕਟੀਕਲ ਲਾਈਫ ਹੈ ਇਹਨਾਂ ਦੀ ਜਿਹੜੀ, ਉਹ ਤੁਹਾਨੂੰ ਇੱਕ ਸਿੱਖਿਆ ਦੇਗੀ, ਸਬਕ ਦੇਗੀ। ਆਹ ਜਿਹੜੀ ਕੋਠੀ ਦੇ ਵਿੱਚ ਬੈਠ ਕੇ ਅਸੀਂ, ਆਹ ਤੁਸੀਂ ਕੋਠੀ ਵੇਖ ਰਹੇ ਹੋ, ਇਹ ਜਿਹੜੀ ਕੋਠੀ ਦੇ ਵਿੱਚ ਬੈਠ ਕੇ ਅਸੀਂ ਅੱਜ ਇੰਟਰਵਿਊ ਕਰ ਰਹੇ ਹਾਂ, ਤਾਂ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਕੋਠੀ ਇੱਧਰ ਨਾਲ ਦੀ ਕੋਠੀ, ਇਹਨਾਂ ਕੋਲੇ ਦੋ ਕੋਠੀਆਂ ਨੇ, ਇਹਨਾਂ ਦੇ ਦੋ ਬੇਟੇ ਨੇ, ਵੱਖ-ਵੱਖ ਕੋਠੀਆਂ ਨੇ ਦੋਨਾਂ ਦੀਆਂ। ਤਾਂ ਦੇਖ ਕੇ ਤਾਂ ਇਹ ਲੱਗਦਾ ਹੋਵੇਗਾ ਕਿ ਭਾਈ ਦਾਦੇ ਪੜਦਾਦੇ ਦੇ ਕੋਲੋਂ ਇਹਨਾਂ ਨੂੰ ਕਾਫੀ ਮੋਟਾ ਖਾਨਦਾਨ ਦੇ ਵਿੱਚੋਂ ਹੀ, ਵਿਰਾਸਤ ਦੇ ਵਿੱਚੋਂ ਬਹੁਤ ਸਾਰੀ ਜਾਇਦਾਦ ਮਿਲੀ ਹੋਏਗੀ। ਫਰੀਦਕੋਟ ਸ਼ਹਿਰ ਦੇ ਵਿੱਚ ਇਹਨਾਂ ਨੇ ਆਪਣੀਆਂ ਕੋਠੀਆਂ ਵੀ ਬਣਾ ਲਈਆਂ, ਆਪਣਾ ਸਟੇਟਸ ਬਣਾ ਲਿਆ। ਨਹੀਂ, ਇਹ ਬੰਦਾ ਜ਼ੀਰੋ ਤੋਂ ਹੀਰੋ ਬਣਿਆ ਹੈ। ਜ਼ੀਰੋ, ਜੇ ਜ਼ੀਰੋ ਤੋਂ ਵੀ ਮੈਂ ਥੱਲੇ ਕੁਛ ਕਵਾਂ, ਕੋਈ ਕੁਛ ਹੁੰਦਾ ਤਾਂ ਮੈਂ ਉਹ ਕਹਿ ਸਕਦਾ, ਕਿਉਂਕਿ ਇਸ ਬੰਦੇ ਨੂੰ ਮੈਂ ਇਹਨਾਂ ਨੂੰ ਬਚਪਨ ਤੋਂ ਜਾਣਦਾ। ਸਾਡਾ ਇਹ ਜਿਹੜੇ ਘਰ ਨੇਗੇ ਕਹਿ ਲਓ, ਉਹ ਕਿਸੇ ਵੇਲੇ ਬਚਪਨ ਦੇ ਵਿੱਚ ਅਸੀਂ ਇਕੱਠੇ ਰੱਲੇ, ਪਿੰਡ ਦੇ ਵਿੱਚ ਅਸੀਂ ਇਕੱਠੇ ਖੇਡੇ, ਵੱਡੇ ਹੋਏ। ਤੇ ਸਰਦਾਰ ਨੀਲਾ ਸਿੰਘ ਦੇ ਜਿਹੜੇ ਸੀਗੇ ਮਾਂ-ਬਾਪ, ਇਹਨਾਂ ਦੀ ਮਾਤਾ ਦਾ ਨਾਮ ਬੀਬੀ ਜਗੀਰ ਕੌਰ ਸੀ ਔਰ ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਜੁਗਰਾਜ ਸਿੰਘ ਸੀ। ਉਹ ਬਚਪਨ ਦੇ ਵਿੱਚ ਹੀ ਨਾਮੁਰਾਦ ਬਿਮਾਰੀਆਂ ਦੇ ਨਾਲ ਉਹ ਚਲੇ ਗਏ, ਤੁਰ ਗਏ ਤੇ ਨੀਲਾ ਸਿੰਘ ਕਹਿ ਲਓ ਜਿਹਨੂੰ ਕਹਿੰਦੇ ਹੁੰਦੇ ਕਿ ਯਤੀਮ ਹੋ ਗਿਆ। ਜਦੋਂ ਇਹੋ ਜਿਹੇ ਬੱਚੇ ਦੇ ਸਿਰ ਦੇ ਉੱਤੇ ਮਾਂ ਪਿਓ ਹੀ ਨਾ ਰਹਿਣ, ਨਾ ਦਾਦਾ ਦਾਦੀ ਹੋਵੇ, ਸਾਰੇ ਚਲੇ ਜਾਣ, ਤਾਂ ਬੱਚਾ ਹੋਵੇ ਬਹੁਤ ਛੋਟਾ ਹੋਵੇ ਤੇ ਇਸ ਬੰਦੇ ਨੂੰ ਸਕੂਲ ਦਾ ਮੂੰਹ ਦੇਖਣਾ ਵੀ ਨਸੀਬ ਨਹੀਂ ਹੋਇਆ, ਕੋਈ ਇੱਕ ਜਮਾਤ ਵੀ ਨਹੀਂ ਇਹ ਪੜ੍ਹਿਆ ਹੋਇਆ, ਤਾਂ ਫੇਰ ਇਹਨੇ ਇੱਥੋਂ ਤੱਕ ਤਰੱਕੀ ਕਿਵੇਂ ਕੀਤੀ ਹੈ, ਇੱਥੋਂ ਤੱਕ ਇਹਨੇ ਸੰਘਰਸ਼ ਕਿਵੇਂ ਲੜਿਆ ਆਪਣੀ ਜ਼ਿੰਦਗੀ ਦਾ। ਤੇ ਮੈਂ ਇਹ ਕਹਿ ਦਿਆਂ ਤੁਹਾਨੂੰ ਭੂਮਿਕਾ ਦੇ ਵਿੱਚ ਕਿ ਜਦੋਂ ਮਾਂ-ਬਾਪ ਤੁਰ ਗਏ ਤੇ ਫਿਰ ਘਰ ਦੇ ਵਿੱਚ ਤੰਗੀਆਂ ਤੁਰਸ਼ੀਆਂ ਜਿਹਨੂੰ ਕਹਿੰਦੇ ਨੇ, ਗਰੀਬੀ ਨੇ ਆਣ ਘੇਰਾ ਪਾਇਆ। ਅਨਪੜ੍ਹ ਬੱਚਾ ਹੋਵੇ, ਘਰ ਛੱਡਣਾ ਪੈ ਜੇ ਤੇ ਉਹ ਘਰ ਛੱਡ ਕੇ ਕਿੱਥੇ ਕਿੱਥੇ ਰੁਲਿਆ, ਕਿੱਥੇ ਕਿੱਥੇ ਕੀ ਕੀਤਾ ਉਹਨੇ, ਇਹ ਕਹਾਣੀ ਆਪ ਆਪਣੀ ਸੁਣਾਉਣਗੇ ਅੱਜ। ਤਾਂ ਬਾਈ ਨੀਲਾ ਸਿੰਘ, ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਧੰਨਵਾਦ ਕਰਦਾ Megh Raj Ralla ਜੀ ਦਾ ਤੇ ਪੱਟੀ ਪਿੰਡ ਦਾ।
ਹਾਂ, ਅੱਛਾ, ਮੈਂ ਤੁਹਾਡੇ ਬਾਰੇ ਦੱਸਤਾ ਦੱਸਤਾ ਦਿੱਤਾ ਸਾਰਾ ਕੁਝ ਕਿ ਮਾਂ ਪਿਓ ਤੁਹਾਡੇ ਬਚਪਨ ਦੇ ਵਿੱਚ ਚਲੇ ਗਏ ਤੇ ਸਕੂਲ ਜਾਣਾ ਤੁਹਾਨੂੰ ਨਸੀਬ ਨਹੀਂ ਹੋਇਆ, ਲੇਕਿਨ ਅੱਜ ਤੁਹਾਡੇ ਕੋਲੇ ਜਿਹੜਾ ਮੈਂ ਤੁਹਾਡੇ ਘਰ ਦੇ ਵਿੱਚ ਆਇਆ ਹੋਇਆ ਇੱਥੇ ਫਰੀਦਕੋਟ ਤੁਹਾਡੀ ਕੋਠੀ ਦੇ ਵਿੱਚ, ਇਹ ਜਦੋਂ ਮੈਂ ਤੁਹਾਡੇ ਆ ਖੱਬੇ ਪਾਸੇ ਇੱਕ ਕੋਠੀ ਬਣੀ ਜਾਂਦੀ ਹੈ ਤੁਹਾਡੀ, ਉਧਰਲੇ ਪਾਸੇ ਤੁਹਾਡੇ ਭਰਾ ਦੀ ਕੋਠੀ ਹੈ, ਇੱਧਰ ਇਹ ਤੁਹਾਡੀ ਕੋਠੀ ਹੈ ਜਿੱਥੇ ਅੱਜ ਬੈਠੇ ਆ।
ਹਾਂਜੀ ਹਾਂਜੀ। ਹਾਂਜੀ। ਨਹੀਂ ਹੋਇਆ ਜੀ। ਹਾਂਜੀ। ਹਾਂਜੀ। ਹਾਂਜੀ।
ਦੇਖ ਕੇ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਚਾਅ ਚੜ੍ਹਦਾ ਹੈ, ਪਰ ਮੈਂ ਕਿਉਂਕਿ ਤੁਹਾਡੀਆਂ ਜੜ੍ਹਾਂ ਜਾਣਦਾ ਕਿਉਂਕਿ ਤੁਸੀਂ ਤੇ ਮੈਂ ਬਿਲਕੁਲ ਆਹਮੋ ਸਾਹਮਣੇ ਆਪਣੇ ਘਰ ਹੁੰਦੇ ਸੀ ਬਚਪਨ ਦੇ ਵਿੱਚ, ਇਕੱਠੇ ਆਪਾਂ ਖੇਡੇ ਆ।
ਹਾਂਜੀ। ਜਮਾਂ।
ਜਦੋਂ ਤੁਹਾਡੇ ਮਾਂ ਪਿਓ ਦੀ ਡੈਥ ਹੋ ਗਈ ਸੀਗੀ ਤੇ ਉਦੋਂ ਤੁਹਾਡੇ ਜਿਹੜੇ ਹਾਲਾਤ ਸੀਗੇ ਉਹ ਬਿਆਨ ਕਰੋ ਆਪਦੇ ਮੂੰਹੋਂ ਪਹਿਲਾਂ, ਕੀ ਹਾਲਾਤ ਸੀ ਉਦੋਂ?
ਗੱਲ ਇਹ ਹੈ ਜੀ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ।
ਉੱਚੀ ਬੋਲੋ।
ਬਾਕੀ ਜਿਹੜੇ ਮੈਂ ਬਾਬਾ ਫਰੀਦ ਦੀ ਨਗਰੀ 'ਚ ਰਹਿਣਾ, ਉਹਦਾ ਇੱਕ ਸ਼ਲੋਕ ਲੈਣਾ ਮੈਂ।
ਹੂੰ।
ਕਾਲੇ ਮੈੜੇ ਕੱਪੜੇ, ਕਾਲਾ ਮੈੜਾ ਵੇਸ਼, ਗਨਾਹੀ ਫਿਰਿਆ ਮੈਂ ਫਿਰਾਂ, ਲੋਕੀ ਮੈਨੂੰ ਕਹਿਣ ਦਰਵੇਸ਼।
ਵਾਹ ਜੀ ਵਾਹ।
ਮੈਂ ਇਹ ਆਸਰਾ ਲੈ ਕੇ ਵੀ ਮਹਾਰਾਜ ਦੀ ਕਿਰਪਾ ਨਾਲ ਜੋ ਮੇਰੀ ਅੱਜ ਬਾਂਹ ਫੜੀ ਆ ਫਰੀਦਕੋਟ ਦੀ ਧਰਤੀ ਤੇ, ਮੈਂ ਸ਼ੁਕਰਗੁਜ਼ਾਰ ਹਾਂ ਬਾਬਾ ਫਰੀਦ ਦੀ ਧਰਤੀ ਦਾ।
ਹੂੰ ਜੀ। ਹੂੰ।
ਜਿਹੜਾ ਮੇਰਾ ਜ਼ਿੰਦਗੀ ਦਾ ਸੰਘਰਸ਼ ਹੈ, ਬਹੁਤ ਗਰੀਬੀ ਭਰਿਆ ਤੇ ਸੰਘਰਸ਼ ਭਰੀ ਹੈਗਾ ਸੀਗਾ।
ਹੂੰ। ਹੂੰ।
ਜਦੋਂ ਮੇਰਾ ਮਾਂ, ਪਹਿਲਾਂ ਮੇਰਾ ਪਿਓ ਮਰ ਗਿਆ ਸੀ, ਕਰਮਗੜ੍ਹ ਉਤਾਲੀ ਉਦੋਂ ਰਹਿੰਦੇ ਹੁੰਦੇ ਸੀ ਅਸੀਂ।
ਹੂੰ।
ਉਹ ਗੱਲ ਹੈਗੀ ਹੈ ਸਤਾਹਠ ਅਠਾਹਠ ਦੀ।
ਹੂੰ।
ਉਦੋਂ ਬਾਅਦ ਅਸੀਂ ਪਿੰਡ ਰੱਲਾ ਵਿਖੇ ਆ ਗਏ ਸੀਗੇ।
ਹੂੰ।
ਰੱਲਾ ਵਿਖੇ ਉੱਨੀ ਸੌ ਤਿਹੱਤਰ ਦੇ ਵਿੱਚ ਮੇਰੀ ਮਾਤਾ ਜੀ ਚਲੀ ਗਈ। ਉਦੋਂ ਮੈਂ ਦਸ ਨੌ ਦਸ ਸਾਲ ਦਾ ਸੀਗਾ, ਬੱਚਾ ਸੀਗਾ।
ਹੂੰ, ਬੱਚੇ ਸੀ ਤੁਸੀਂ?
ਜਿਸ ਟਾਈਮ ਤੇ ਮੇਰਾ ਪੜ੍ਹਨ ਦਾ ਟਾਈਮ ਸੀਗਾ, ਸਿਰ ਤੋਂ ਮਾਂ ਦਾ ਸਾਇਆ ਵੀ ਉੱਠ ਗਿਆ ਸੀ, ਪਿਓ ਦਾ ਸਾਇਆ ਵੀ ਉੱਠ ਗਿਆ ਸੀਗਾ।
ਹੂੰ। ਹੂੰ। ਹੂੰ।
ਫਿਰ ਉਦੋਂ ਬਾਅਦ ਕੀ ਹੋਇਆ, ਜਿਹੜਾ ਮੇਰਾ ਵੱਡਾ ਭਰਾ ਸੀ ਕੀਲਾ ਦਾ ਸੀ, ਤਿੰਨ ਭਰਾ, ਤਿੰਨ ਹੀ ਭੈਣਾਂ ਨੇ ਅਸੀਂ।
ਹੂੰ। ਹੂੰ। ਹੂੰ।
ਵੱਡੀ ਭੈਣ ਦਾ ਨਾਂ ਗੁਰਦਿਆਲ ਕੌਰ ਹੈ, ਛੋਟੀ ਦਾ ਨਾਂ ਗੁੱਡੀ ਹੈ ਤੇ ਉਦੋਂ ਛੋਟੀ ਦਾ ਨਾਂ ਮੇਲੋ ਹੈ।
ਹੂੰ।
ਵੱਡਾ ਭਰਾ ਕੀਲਾ ਕਹਿੰਦੇ ਆ ਉਹਨੂੰ ਪਿੰਡ ਰੱਲਾ ਤੇ, ਦੂਜੇ ਮੇਰੇ ਭਰਾ ਨੂੰ ਉਦੋਂ ਛੋਟੇ ਨੂੰ ਦਰਸ਼ਨ ਸਿੰਘ, ਮੈਨੂੰ ਨੀਲੇ ਦੇ ਨਾਂ ਤੇ ਜਾਣਦੇ ਸੀ।
ਹੂੰ।
ਠੀਕ ਹੈ ਜੀ।
ਹੂੰ। ਹੂੰ।
ਉਦੋਂ ਬਾਅਦ ਜਦੋਂ ਮੇਰੀ ਮਾਂ ਚੱਲ ਗਈ ਹੈ, ਅਸੀਂ ਆਪਦਾ ਭਰਾ ਵਿਆਹ ਲਿਆ ਕਰਨੈਲ ਸਿੰਘ ਕੀਲਾ।
ਹੂੰ। ਹੂੰ।
ਜਦੋਂ ਵਿਆਹਿਆ ਗਿਆ, ਅੱਜ ਕੁਛ ਕੱਲ੍ਹ ਕੁਛ, ਉੱਥੇ ਬਸ ਜਦੋਂ ਤੁਹਾਨੂੰ ਪਤਾ ਹੀ ਹੈ ਵੀ ਅੱਗੇ ਜ਼ਿੰਦਗੀ ਕਿਵੇਂ ਚੱਲਦੀ ਹੈ।
ਹੂੰ। ਹੂੰ। ਹੂੰ।
ਉਦੋਂ ਬਾਅਦ ਉਹਨੇ ਕੀ ਕੀਤਾ, ਇੱਥੇ ਪਿੰਡ ਦੀ ਬਜਾਏ ਮੈਨੂੰ ਆਪਦੇ ਉਹਦੇ ਇੰਦਰਜੀਤ ਮੋਫਰੀ ਦੇ ਸਹੁਰੇ ਭੇਜਤਾ, ਮਾਨਖੇੜਾ ਪਿੰਡ ਹੈ।
ਹੂੰ। ਹੂੰ।
ਉੱਥੋਂ ਪਹਿਲਾਂ ਮੇਰਾ ਪੜਾਅ ਸ਼ੁਰੂ ਹੋਇਆ ਮਾਨਖੇੜੇ ਤੋਂ।
ਹੂੰ।
ਮਾਨਖੇੜੇ ਮੈਂ ਘੱਟੋ ਘੱਟ ਦੋ ਢਾਈ ਸਾਲ ਰਿਹਾ।
ਅੱਛਾ।
ਉੱਥੇ ਬੜਾ ਭਰੋਸੇਯੋਗ ਕੰਮ ਕੀਤਾ, ਉਹਨਾਂ ਦਾ ਮਨ ਜਿੱਤਿਆ।
ਉੱਥੇ ਕਿਵੇਂ ਚਲੇ ਗਏ ਤੁਸੀਂ, ਕਿਵੇਂ ਭੇਜਤਾ ਤੁਹਾਨੂੰ?
ਉੱਥੇ ਮੇਰੇ ਭਰਾ ਦੇ ਸਹੁਰੇ ਨੇ ਭੇਜਤਾ।
ਹੂੰ।
ਤੋਂ ਉਹ ਰੋਟੀ ਬੜੀ ਨਹੀਂ ਸੀ ਵੀ ਉੱਥੇ ਕਮਾਉਣੀ ਉਦੋਂ, ਬਹੁਤ ਹਾਲਾਤ ਮਾੜੇ ਸੀਗੇ।
ਹੂੰ। ਰੋਟੀ ਦੀ ਵੀ ਚਿਣ ਚਿੰਤਾ ਸੀ।
ਤੇ ਰੋਟੀ ਦੀ ਚਿੰਤਾ ਸੀ, ਹੋਰ ਕੋਈ ਚਿੰਤਾ ਨਹੀਂ ਸੀ ਵੀ ਹੱਥ ਨੇ ਰੋਟੀ ਕਿੱਥੋਂ ਮਿਲੂਗੀ ਤੇ ਤਣ ਢੱਕਣ ਨੂੰ ਕੱਪੜੇ ਕਿੱਥੋਂ ਮਿਲਣਗੇ,
ਅੱਛਾ। ਮਤਲਬ ਤਨ ਢੱਕਣ ਨੂੰ ਕੱਪੜਾ ਤੇ ਖਾਣ ਨੂੰ ਰੋਟੀ ਮਿਲ ਜੇ, ਇਹੀ ਵੱਡੀ ਚਿੰਤਾ ਸੀ।
ਬਸ ਇੰਨੀ ਇਹੀ ਚਿੰਤਾ ਸੀ।
ਅੱਛਾ।
ਚਲੋ ਜੀ, ਉੱਥੇ ਮੈਂ ਦੋ ਢਾਈ ਸਾਲ ਰਿਹਾ ਗਾ।
ਹੂੰ।
ਉਦੋਂ ਬਾਅਦ ਹਾਂ, ਮਾਨਖੇੜੇ ਸਰਪੰਚ ਸੀ ਬਲਜਿੰਦਰ ਸਿੰਘ, ਉੱਥੇ ਮੈਂ ਰਿਹਾ।
ਉੱਥੇ ਕਿਸੇ ਦੇ ਘਰੇ ਕੰਮ ਕੀਤਾ ਫਿਰ? ਅੱਛਾ। ਅੱਛਾ।
ਉਦੋਂ ਬਾਅਦ ਇਹ ਮੇਰੇ ਭਰਾ ਦੋਨੋਂ ਚੱਲ ਕੇ ਉੱਥੋਂ
ਤੁਹਾਡੇ ਭਰਾ ਨੇ ਉੱਥੇ ਤੁਹਾਨੂੰ ਕੰਮ ਤੇ ਲਾਤਾ, ਉਹਨਾਂ ਤੋਂ ਕੁਝ ਪੈਸੇ ਲੈ ਲਏ ਹੋਣਗੇ?
ਲਾਤਾ, ਲੈ ਲਏ ਹੋਣਗੇ, ਹਾਂਜੀ, ਇਹ ਮੈਨੂੰ ਨਹੀਂ ਪਤਾ, ਉਹਨੂੰ ਪਤਾ ਸੀਗਾ।
ਅੱਛਾ। ਅੱਛਾ ਜੀ।
ਉਦੋਂ ਬਾਅਦ ਦੋ ਢਾਈ ਸਾਲ ਰਹਿ ਕੇ ਇਹ ਉੱਥੋਂ ਦੋਨੇ ਭਰਾ ਮੇਰੇ ਚੱਲ ਕੇ ਪਿੰਡ ਅਮਲ ਖਰਾਣਾ ਗਾ ਮਲੋਟ ਦੇ ਨਾਲ, ਇਹ ਉੱਥੋਂ ਆ ਗਏ।
ਹੂੰ। ਹੂੰ।
ਮੇਰੇ ਨਾਲ ਦੋ ਸਾਲ ਇਹਨਾਂ ਦਾ ਕੋਈ ਮੇਲ ਨਹੀਂ ਹੋਇਆ। ਉਸ ਤੋਂ ਬਾਅਦ ਜਦੋਂ ਉੱਥੇ ਆਏ, ਹੌਲੀ ਹੌਲੀ ਮੈਂ ਇਹਨੂੰ ਪੁੱਛਿਆ ਦੱਸਿਆ, ਫਿਰ ਮੈਂ ਆਦੇ ਭਰਾ ਦੇ ਸਹੁਰੇ ਗਿਆ, ਉਹਨਾਂ ਨੂੰ ਪੁੱਛਿਆ ਵੀ ਐਂ ਕਰਕੇ ਗਏ ਕਿੱਥੇ, ਮੈਨੂੰ ਦੱਸੋ ਤਾਂ ਸਹੀ।
ਹੂੰ। ਹੂੰ। ਹੂੰ।
ਉਹ ਕਹਿੰਦੇ ਅਮਲ ਖਰਾਣੇ ਕੇ ਚਲੇ ਗਏ।
ਉਹ ਤੋਂ ਬਾਅਦ ਮੈਂ ਅਮਲ ਖੁਰਾਣੇ ਆਇਆ।
ਹੂੰ ਹੂੰ
ਅਮਲ ਖੁਰਾਣੇ ਜਦੋਂ ਮੈਂ ਆਇਆ, ਉੱਥੇ ਮਿਹਨਤ ਕੀਤੀ ਜਿੰਨੀ ਕੁ ਜੋਗਰਾ ਹੈਗਾ ਸੀ, ਮੈਂ ਮਿਹਨਤ ਕਰਦਾ ਕਰਾਉਂਦਾ।
ਹੂੰ ਉੱਥੇ ਅਬੁਲ ਖੁਰਾਣੇ ਆ ਕੇ ਕੀ ਕਰਦੇ ਰਹੇ ਤੁਸੀਂ ਫਿਰ?
ਉੱਥੇ ਹੀ ਮੈਂ ਇੱਕ ਬੇਲਦਾਰ ਲੱਗ ਗਿਆ ਜੀ ਕੱਸੀ ਤੇ।
ਅੱਛਾ।
ਇਹ ਜੈਲਦਾਰਾਂ ਦੇ ਘਰੇ ਜ਼ਿੰਮੇਵਾਰੀ ਸੰਭਾਲਦੇ ਸੀ ਕੰਮ ਧੰਦੇ ਦੀ, ਕੰਮ ਧੰਦਾ ਕਰਾਉਂਦੇ ਸੀਗੇ।
ਹੂੰ
ਉੱਥੇ ਮੈਨੂੰ ਕੰਮ ਮਿਲ ਗਿਆ ਜੀ ਨਹਿਰ ਮਹਿਕਮੇ ਦੇ ਵਿੱਚ।
ਤੇ ਮਾਨਖੇੜੇ ਕੀ ਕੰਮ ਕਰਦੇ ਸੀ ਤੁਸੀਂ?
ਮਾਨ ਖੇੜੇ ਤਾਂ ਮੈਂ ਇਕੱਲਾ ਹੀ ਸੀਗਾ ਘਰ ਦੇ ਵਿੱਚ ਹੀ।
ਘਰ ਦੇ ਵਿੱਚ ਹੀ ਕੰਮ ਕਰਦੇ ਕੋਈ?
ਹਾਂ ਜੀ, ਦੇਖ ਰੇਖ ਸਾਰਾ ਰੋਟੀ ਪਾਣੀ ਦਾ ਮੇਰੇ ਹੱਥੀਂ ਉਹਨਾਂ ਦਾ ਲਿਆ ਕੇ ਕੋਈ ਬੰਦਾ ਆਉਣਾ, ਰੋਟੀ ਨੌਕਰੀ ਕਰਦੇ, ਰੋਟੀ ਪਾਣੀ ਖਵਾਉਣਾ ਜਾਂ ਖੇਤ ਫੜਾ ਕੇ ਉਹਨੂੰ ਮੇਰੀ ਜ਼ਿੰਮੇਵਾਰੀ ਸੀ।
ਨੌਕਰੀ ਕਰਦੇ ਰਹੇ ਜਣੀ? ਅੱਛਾ।
ਉਹ ਤੋਂ ਬਾਅਦ ਜਦੋਂ ਮੈਂ ਇੱਥੇ ਅਮਲ ਖੁਰਾਣੇ ਆਇਆ, ਅਮਲ ਖੁਰਾਣੇ ਤੋਂ ਬਾਅਦ ਜਦੋਂ ਮੈਂ ਉੱਥੇ ਸਾਲ ਕਰਿਆ, ਮੇਰੀ ਭੈਣ ਸੀ ਛੋਟੀ, ਅਸੀਂ ਆ ਵੀ ਅਸੀਂ ਦੋ ਭਰਾ ਕੁਮਾਰੇ ਸੀਗੇ, ਮੈਂ ਤੇ ਦਰਸ਼ਨ ਵੀ।
ਹਾਂ। ਹੂੰ ਹੂੰ ਹੂੰ
ਦੇਖੀ ਆ ਵੀ ਯਾਰ ਆਪਾਂ ਕੁੜੀ ਦਾ ਵਿਆਹ ਕਰੀਏ।
ਹੂੰ
ਚੌਦਾਂ ਪੰਦਰਾਂ ਸਾਲ ਦੀ ਅਸੀਂ ਆਦੀ ਮੈਂ ਭੈਣ ਵਿਆਹਤੀ ਹੈ, ਭੈਣ ਵਿਆਹਤੀ ਹੈ।
ਛੋਟੀ ਭੈਣ। ਹਾਂ।
ਜੋ ਅੱਜ ਕੱਲ੍ਹ ਨਾ ਭਰਜਾਈ ਦੀ ਬਹੁਤ ਘੱਟ ਬਣਦੀ ਹੁੰਦੀ ਹੈ, ਜਦੋਂ ਮਾਂ ਪਿਓ ਨਾਲ ਸਿਰ ਤੇ ਹੋਵੇ ਨਾ, ਭਰਜਾਈਆਂ ਕੁੜੀਆਂ ਨੂੰ ਚੰਗੀਆਂ ਵੀ ਨਹੀਂ ਸਮਝਦੇ।
ਹੂੰ
ਅੱਜ ਵੀ ਹਾਲਾਤ ਹੈਗੇ ਆ।
ਹੂੰ ਹੂੰ ਹੂੰ, ਚਲੋ।
ਤੇ ਕੀ ਹੋਇਆ, ਉਸ ਤੋਂ ਬਾਅਦ ਉਹ ਕੰਮ ਚੱਲਦਾ ਰਿਹਾ। ਅਸੀਂ ਉਹਦਾ ਵਿਆਹ ਕੀਤਾ ਜਦੋਂ ਪੈਸੇ ਦੀ ਤੰਗੀ ਪੇਸ਼ੀ ਆ ਗਈ।
ਹੂੰ ਹੂੰ
ਮੈਨੂੰ ਇਹ ਦੋਨੇ ਭਰਾ ਕਹਿੰਦੇ, ਕੀਲਾ ਤੇ ਦਰਸ਼ਨ ਕਹਿੰਦੇ ਵੀ ਐਂ ਕਰਕੇ ਵੀ ਦੱਸ।
ਹੂੰ
ਮੈਂ ਕਿਹਾ ਵੀ ਜਿੱਥੇ ਵੀ ਤੁਹਾਨੂੰ ਪੈਸੇ ਮਿਲਦੇ ਆ ਮੇਰੇ ਵੱਟ ਲਓ, ਪਰ ਕੁੜੀ ਨੂੰ ਵਿਆਹ ਦਿਓ।
ਹੂੰ ਹੂੰ
ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ।
ਹਾਂ।
ਇੱਕ ਭਾਗ ਸਰਦਾਰ ਤਾਰ ਸਿੰਘ ਬਰਾੜ ਹੈ ਤੇ ਨਾਲ ਉਹਦੇ ਇੱਕ ਕਿੱਲਿਆਂ ਦਾ ਕੈਪਟਨ, ਉਹਨੂੰ ਬਲਦੇਵ ਸਿੰਘ ਕਹਿੰਦੇ ਹੁੰਦੇ ਸੀ, ਬਲਦੇਵ ਕਿੱਲਿਆਂ ਵਾਲੀ ਦਾ।
ਹੂੰ ਹੂੰ ਹੂੰ
ਉਹਨੇ ਆਖਿਆ, ਯਾਰ ਤੁਸੀਂ ਪੈਸੇ ਜਿੰਨੇ ਲੋੜ ਹੈ ਸਾਨੂੰ ਸਾਥੋਂ ਲੈ ਲਓ, ਇਹ ਬੰਦਾ ਸਾਨੂੰ ਦੇ ਦਿਓ ਮੁੰਡਾ।
ਹੂੰ ਅੱਛਾ।
ਉਹਨਾਂ ਨੇ ਇਸ ਤਰ੍ਹਾਂ ਕਰਕੇ ਮੇਰੀ ਭੈਣ ਦੇ ਵਿਆਹ ਦੇ ਵਾਸਤੇ ਪੈਸੇ ਦੇ ਦਿੱਤੇ ਹੈ।
ਅੱਛਾ।
ਅਸੀਂ ਵਿਆਹ ਕਰਤਾ।
ਅੰਦਾਜ਼ਾ ਕਿੰਨੇ ਪੈਸੇ ਲਏ?
ਉਦੋਂ ਮੇਰਾ ਖਿਆਲ ਆਹੀ ਦੋ ਤਿੰਨ ਹਜ਼ਾਰ ਰੁਪਇਆ ਹੋਣਾ, ਗੱਲ ਹੈ ਅਠੱਤਰ ਉਨਾਸੀ ਦੀ ਹੈ।
ਅੱਛਾ, ਦੋ ਤਿੰਨ ਹਜ਼ਾਰ ਰੁਪਇਆ ਲਿਆ ਹੋਊਗਾ।
ਹਾਂ
ਅੱਛਾ, ਉਹਦੇ ਬਦਲੇ ਤੁਹਾਨੂੰ
ਹਾਂ, ਮੈਨੂੰ ਉਹਨਾਂ ਨੂੰ ਦਿੱਤਾ।
ਉਹਨਾਂ ਨੂੰ ਦੇਤਾ ਦੋ ਤਿੰਨ ਹਜ਼ਾਰ ਰੁਪਏ ਦੇ ਬਦਲੇ।
ਹਾਂ ਹਾਂ, ਉਹਨਾਂ ਨੇ ਮੈਨੂੰ ਕੀ ਕੀਤਾ, ਕਿਸਮਤ ਨੇ ਸਾਥ ਦਿੱਤਾ, ਲਿਆ ਕੇ ਸਾਦਕ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਨਾਲ ਹੀ ਹੈ, ਉੱਥੇ ਛੱਡਤਾ।
ਅੱਛਾ। ਹੂੰ ਹੂੰ
ਚਲੋ ਉਹ ਬੜਾ ਪਰਿਵਾਰ ਮੈਨੂੰ ਵਧੀਆ ਮਿਲੇ।
ਹੂੰ
ਉਹਨਾਂ ਨੇ ਜਦੋਂ ਮੇਰਾ ਚਿਹਰਾ ਦੇਖਿਆ, ਸਾਰਾ ਕੁਝ ਦੇਖਿਆ, ਕਹਿੰਦੇ ਕੀ ਕੰਮ ਕਰ ਸਕਦਾ, ਬਾਕੀ ਜੋ ਮਰਜ਼ੀ ਕਰਾ ਲਓ, ਗੁਲਾਮ ਹੈ, ਜੋ ਮਰਜ਼ੀ ਕਰੋ।
ਹੂੰ ਹੂੰ ਹਾਂ ਹਾਂ।
ਕਹਿੰਦੇ ਵੀ ਇੱਕ ਤਾਂ ਤੂੰ ਪਾਣੀ ਲਿਆਉਣਾ ਮੰਡੀ ਚੋਂ, ਇੱਕ ਆਏਗਾ ਇਹਨੂੰ ਪਾਣੀ ਪਿਆਉਣਾ ਤੇ ਚਾਹ ਪਿਆਉਣੀ ਹੈ।
ਹੂੰ ਹੂੰ ਅੱਛਾ।
ਮੈਨੂੰ ਮਹਾਰਾਜ ਨੇ ਜਿਹੜੇ ਸਾਡੇ ਪਰਿਵਾਰਾਂ ਨੂੰ ਸੇਵਾ ਮਿਲਦੀ ਆ, ਉਹ ਸੇਵਾ ਮਿਲ ਗਈ ਹੈ।
ਹੂੰ ਹੂੰ
ਚਲੋ ਉੱਥੇ ਮੈਂ ਡੇਢ ਕੁ ਸਾਲ ਕੀਤਾ। ਡੇਢ ਸਾਲ ਬਾਅਦ ਮੈਂ ਫੇਰ ਆਪਦੇ ਭਰਾਵਾਂ ਨੂੰ ਮਿਲਣ ਗਿਆ।
ਹੂੰ
ਉਹ ਕਹਿੰਦੇ ਕਿਵੇਂ ਹੈ? ਮੈਂ ਕਿਹਾ ਮੈਂ ਆਇਆ। ਚੱਲ ਚੰਗੀ ਗੱਲ ਹੈ। ਫਿਰ ਮੈਂ ਮੁੜ ਕੇ ਫੇਰ ਮੈਂ ਇੱਥੇ ਆ ਗਿਆ।
ਹੂੰ ਹੂੰ
ਫਿਰ ਮੈਂ ਇਹਨਾਂ ਨੂੰ ਆਖਿਆ ਵੀ ਕਿਵੇਂ ਦੱਸੋ ਮੇਰਾ ਕੀ ਬਣਦਾ? ਕਹਿੰਦੇ ਅਸੀਂ ਤੈਨੂੰ ਰੱਖਾਂਗੇ, ਤੈਨੂੰ ਅਸੀਂ ਨੌਕਰੀ ਲਵਾਉਂਦੇ ਹਾਂ।
ਹੂੰ ਅੱਛਾ।
ਉਹ ਤੋਂ ਬਾਅਦ ਇਹਨਾਂ ਨੇ ਦੋ ਦੋ ਬਿਆਸੀ ਦੇ ਵਿੱਚ ਮੈਨੂੰ ਮਾਰਕੀਟ ਕਮੇਟੀ, ਪਹਿਲਾਂ ਮੈਨੂੰ ਬਿਜਲੀ ਬੋਰਡ ਤੇ ਲਵਾਉਂਦੇ ਸੀਗੇ।
ਹੂੰ ਅੱਛਾ।
ਮੈਂ ਕਿਹਾ ਜੀ ਮੈਨੂੰ ਨਹੀਂ, ਇਹ ਸਾਦਕ ਵਾਲਾ ਪਰਿਵਾਰ, ਸਰਦਾਰ ਹਰਮੇਲ ਸਿੰਘ ਢਿੱਲੋਂ ਇਹਦਾ ਨਾਮ।
ਇਹ ਅਬੁਲ ਖੁਰਾਣੇ ਵਾਲਾ ਪਰਿਵਾਰ? ਸਾਦਕ ਵਾਲਾ ਪਰਿਵਾਰ। ਹਾਂ, ਸਰਦਾਰ ਹਰਮੇਲ ਸਿੰਘ ਢਿੱਲੋਂ ਹੋਰਾਂ ਨੇ, ਤੁਸੀਂ ਉਹਨਾਂ ਦਾ ਇੰਨਾ ਕੁ ਵਿਸ਼ਵਾਸ ਪਾਤਰ ਬਣ ਗਏ, ਦੱਬ ਕੇ ਉੱਥੇ ਇਮਾਨਦਾਰੀ ਨਾਲ ਕੰਮ ਕੀਤਾ, ਤੇ ਉਹਨਾਂ ਨੇ ਫਿਰ ਇਹ ਫੈਸਲਾ ਲੈ ਲਿਆ ਵੀ ਤੁਹਾਡੀ ਸੇਵਾ ਦੇ ਬਦਲੇ ਤੁਹਾਨੂੰ ਕਿਸੇ ਮਹਿਕਮੇ ਦੇ ਵਿੱਚ।
ਹਾਂ। ਹਾਂ, ਇਮਾਨਦਾਰੀ ਨਾਲ ਕੰਮ ਕੀਤਾ, ਭਰੋਸਾ ਜਿੱਤਿਆ ਉਹਨਾਂ ਦਾ, ਵਿੱਚ ਐਡਜਸਟ ਕਰਤਾ ਉਹਨਾਂ ਨੇ ਮੈਨੂੰ।
ਅੱਛਾ, ਤੇ ਤੁਸੀਂ ਤਾਂ ਬਿਲਕੁਲ ਅਨਪੜ੍ਹ ਸੀ ਨਾ?
ਅਨਪੜ੍ਹ ਸੀ, ਨਰੋਲ ਅਨਪੜ੍ਹ।
ਹਾਂ, ਸਕੂਲ ਤਾਂ ਗਏ ਹੀ ਨਹੀਂ।
ਹਾਂ, ਤੇ ਮੈਨੂੰ ਉਹਨਾਂ ਨੇ ਪੁੱਛਿਆ ਵੀ ਤੈਨੂੰ ਬਿਜਲੀ ਬੋਰਡ ਦੇ ਵਿੱਚ ਲਵਾ ਦੇਣੇ ਆ।
ਹੂੰ
ਮੈਂ ਕਿਹਾ ਵੀ ਬਾਈ ਮੈਨੂੰ ਬਿਜਲੀ ਬੋਰਡ ਦੇ ਵਿੱਚ ਨਾ ਲਵਾਓ, ਕਿ ਉੱਥੇ ਖੰਭੇ ਖੁੰਭੇ ਦਾ ਕੰਮ ਹੁੰਦਾ ਹੈਗਾ, ਮੈਂ ਤੇ ਇੰਨਾ ਹੋਣਾ ਨਹੀਂ ਗਾ, ਕਿਉਂ ਬਚਪਨ 'ਚ ਮੈਂ ਇੰਨਾ ਕੰਮ ਕੀਤਾ ਨਹੀਂ ਸੀਗਾ।
ਹੂੰ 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 ਹੂੰ
ਉਹ ਤੋਂ ਬਾਅਦ ਕਹਿੰਦਾ ਤੂੰ ਕੀ ਕਰ ਸਕਦਾ? ਮੈਂ ਕਿਹਾ ਮੈਂ ਸੇਵਾ ਕਰ ਸਕਦਾ।
ਹੂੰ
ਕਹਿੰਦਾ ਮਾਰਕੀਟ ਕਮੇਟੀ 'ਚ ਲਵਾ ਦਿੰਦੇ ਆ। ਫਿਰ ਇਹਨਾਂ ਨੇ ਮੈਨੂੰ ਮਾਰਕੀਟ ਕਮੇਟੀ 'ਚ ਲਵਾਇਆ।
ਅੱਛਾ।
ਡਿਊਟੀ ਮੈਂ ਉੱਥੇ ਹੀ ਕਰਦਾ ਰਿਹਾ, ਘਰ ਹੀ ਉਹਨਾਂ ਦੇ, ਪੰਜ ਸਾਲ ਤੱਕ।
ਅੱਛਾ। ਦਰਜਾ ਚਾਰ ਕਰਮਚਾਰੀ ਭਰਤੀ ਹੋ ਗਏ, ਸੇਵਾਦਾਰ ਜੀ।
ਹਾਂ, ਸੇਵਾਦਾਰ। ਹਾਂਜੀ। ਜਿਹੋ ਜਿਹਾ ਮੈਂ ਪੜ੍ਹਿਆ ਲਿਖਿਆ ਸੀ, ਜੋ ਹੀ ਮੇਰੀ ਐਜੂਕੇਸ਼ਨ ਮੈਨੂੰ ਉਹੀ ਮਿਲ ਗਈ, ਮੈਂ ਸ਼ੁਕਰਗੁਜ਼ਾਰ ਹਾਂ ਵਾਹਿਗੁਰੂ ਦਾ।
ਹੂੰ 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 ਹੂੰ
ਫਿਰ ਜਦੋਂ ਉੱਥੇ ਰਿਹਾ ਪਚਾਸੀ ਤੱਕ ਮੈਂ ਇਹਨਾਂ ਦੇ ਨਾਲ ਰਿਹਾ ਜੁੜਿਆ।
ਹੂੰ
ਉਹ ਤੋਂ ਬਾਅਦ ਸਰਕਾਰਾਂ ਟੁੱਟ ਗਈਆਂ ਤੇ ਮੈਨੂੰ ਇੱਥੇ ਦਫ਼ਤਰ ਬੁਲਾ ਲਿਆ ਮਾਰਕੀਟ ਕਮੇਟੀ।
ਹੂੰ
ਫਿਰ ਮੈਂ ਇੱਥੇ ਰਹਿਣਾ ਸ਼ੁਰੂ ਕਰਤਾ ਹਾਂ, ਇੱਥੇ ਆਇਆ ਕਰਾਂ ਮੈਂ, ਇਹਦੀ ਡਿਊਟੀ ਕਰਿਆ ਕਰਾਂ, ਚਲਾ ਜਾਇਆ ਕਰਾਂ, ਆਇਆ ਕਰਾਂ, ਚਲਾ ਜਾਇਆ ਕਰਾਂ।
ਫਰੀਦਕੋਟ। ਅੱਛਾ। ਅੱਛਾ।
ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਯਾਰ ਹੁਣ ਆਪਾਂ ਆਪਦੇ ਪੈਰਾਂ ਤੇ ਖੜੇ ਹੋਈਏ, ਆਪਦਾ ਘਰ-ਬਾਰ ਬਣਾਈਏ।
ਹੂੰ ਅੱਛਾ।
ਫਿਰ ਮੈਂ ਉੱਥੇ ਇੱਕ ਸਾਦਕ ਕਨਾਲ ਜਗ੍ਹਾ ਲਈ ਸੀਗੀ।
ਅੱਛਾ। ਯਾਨੀ ਫਿਰ ਤਾਂ ਤਨਖਾਹ ਮਿਲਣ ਲੱਗ ਗਈ ਤੁਹਾਨੂੰ?
ਕਨਾਲ ਜਗ੍ਹਾ ਲੈ ਕੇ ਤਨਖਾਹ ਮਿਲਣ ਲੱਗ ਗਈ।
ਹੂੰ
ਉਸ ਮੈਂ ਪਿੱਛੇ ਭਰਾ ਨੂੰ ਦਿੰਦਾ ਰਿਹਾ, ਉਹਦੇ ਬੱਚੇ ਛੋਟੇ ਸੀਗੇ,
ਹੂੰ
ਕਰਨੈਲ ਸਿੰਘ ਕਿਲੇ ਦੇ।
ਹੂੰ
ਜਦੋਂ ਮੈਂ ਦਿੰਦਾ ਰਿਹਾ ਤੇ ਮੈਂ ਆਖਿਆ ਵੀ ਅਸੀਂ ਆਪਣਾ ਆਪ ਦਾ ਵੀ ਸੋਚੀਏ ਹੁਣ।
ਅੱਛਾ।
ਮੈਂ ਸਾਦਕ ਜਗ੍ਹਾ ਲੈ ਲਈ, ਮਕਾਨ ਬਣਾਵਾਂ।
ਫਿਰ ਤੁਸੀਂ ਸੋਚਿਆ ਵੀ ਮਕਾਨ ਬਣਾਵਾਂ ਆਪਦਾ।
ਮੈਂ ਉੱਥੇ ਜਗ੍ਹਾ ਲੈ ਕੇ ਕਨਾਲ ਇੱਕ ਛੋਟਾ ਜਿਹਾ ਕਮਰਾ ਲੈ ਪਾ ਲਿਆ, ਉੱਥੇ ਮੈਂ ਰਹਿਣ ਲੱਗ ਗਿਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਉੱਥੇ ਹਾਲਾਤ ਇੰਨੇ ਮਾੜੇ ਹੋ ਗਏ ਸੀਗੇ, ਉਹ ਜਗ੍ਹਾ ਵੇਚ ਕੇ ਮੈਂ ਫਰੀਦਕੋਟ ਰਹਿਣਾ ਸ਼ੁਰੂ ਕਰਤਾ ਕਿਰਾਏ ਤੇ।
ਹੂੰ ਹੂੰ ਅੱਛਾ। ਅੱਛਾ।
ਉਸ ਟਾਈਮ ਮੈਂ ਕਿਰਾਏ ਤੇ ਰਿਹਾ, ਉਹ ਪੈਸੇ ਸੀ ਮੇਰੇ ਕੋਲੇ।
ਹੂੰ
ਇੱਥੇ ਮਚਾਕੀ ਮੱਲ ਸਿੰਘ ਰੋਡ ਟੀਚਰ ਕਲੋਨੀ ਮੈਂ ਦਸ ਮਰਲੇ ਜਗ੍ਹਾ ਲੈ ਲਈ।
ਹੂੰ ਅੱਛਾ।
ਜਦੋਂ ਦਸ ਮਰਲੇ ਮੈਂ ਜਗ੍ਹਾ ਲਈ ਹੈ ਤੇ ਮੈਂ ਕਿਹਾ ਚਲੋ ਜਗ੍ਹਾ ਲੈ ਲਈਏ, ਹੌਲੀ ਹੌਲੀ ਪਾ ਲਾਂਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਕੀ ਹੋਇਆ, ਜਿਹੜਾ ਮੇਰਾ ਸਹੁਰਾ ਸਾਹਿਬ ਸੀ ਨਾ, ਇਹ ਕਿਤੇ ਮਰੱਬਾਬੰਦੀ ਮਹਿਕਮੇ 'ਚ ਲੱਗਿਆ ਸੀਗਾ,
ਹੂੰ ਹੂੰ
ਇੱਥੇ ਫਿਰੋਜ਼ਪੁਰ ਡਿਊਟੀ ਸੀ। ਉਹ ਜਿਹੜੀ ਮੇਰੀ ਭੈਣ ਦਾ ਮੈਂ ਵਿਆਹ ਕਰਕੇ ਆਇਆ ਸੀ, ਉਹਨੇ ਦੱਸ ਪਾਤੀ ਮੇਲੋ ਨੇ ਵੀ ਐਂ ਕਰਕੇ ਬਾਈ ਜੇ ਤੂੰ ਰਿਸ਼ਤਾ ਕਰਨਾ, ਮੇਰਾ ਭਰਾ ਹੈਗਾ ਫਰੀਦਕੋਟ ਰਹਿੰਦਾ, ਉਹ ਕਰਦਾ ਕਰਾਉਂਦਾ ਇੱਥੇ ਮੇਰੇ ਕੋਲੇ ਆ ਗਿਆ।
ਅੱਛਾ। ਹੂੰ ਹੂੰ ਅੱਛਾ। ਅੱਛਾ।
ਮੈਨੂੰ ਕਹਿੰਦਾ ਵੀ ਕਿੰਨੀ ਤਨਖਾਹ ਹੈਗੀ ਆ? ਮੈਂ ਦੱਸਿਆ ਉਹਨੂੰ, ਆਓ ਭਗਤ ਕੀਤੀ, ਰੋਟੀ ਪਾਣੀ ਖਵਾਇਆ।
ਹੂੰ ਹੂੰ
ਤੇ ਮੈਂ ਕਿਹਾ ਜੀ ਜਗ੍ਹਾ ਮੇਰੇ ਕੋਲੇ ਹੈਗੀ ਆ, ਪਰ ਰਿਸ਼ਤਾ ਮੈਂ ਉਹ ਪਰਿਵਾਰ ਦਾ ਲੈਣਾ ਜਿਹਦੇ ਦੋ ਕੁੜੀਆਂ ਨੇ।
ਹੂੰ ਹੂੰ
ਕਹਿੰਦਾ ਇਹਦਾ ਕਾਰਨ ਵੀ ਮੇਰਾ ਵੱਡਾ ਭਰਾ ਵੀ ਹੈਗਾ, ਉਹ ਕਿੱਥੇ, ਉਹਨੂੰ ਵੀ ਨਹੀਂ ਹੁੰਦਾ ਸੀਗਾ।
ਹਾਂ, ਵੀ ਉਹ ਉਹ ਵੀ ਨਹੀਂ ਸੀ ਉਹਨੂੰ ਰਿਸ਼ਤਾ ਉਦੋਂ, ਹੋ ਨਹੀਂ ਸੀ ਰਿਹਾ, ਕਾਰਨ ਗਰੀਬੀ ਤੰਗੀ ਸੀ।
ਮੈਂ ਗਰੀਬੀ ਤੰਗੀ ਸੀ, ਮੈਂ ਮੁਲਾਜ਼ਮ ਹੋ ਗਿਆ ਸੀ, ਮੇਰਾ ਕਰਕੇ ਵੀ ਉਹ ਵਿਆਹ।
ਹੂੰ ਹੂੰ
ਤੇ ਉਹ ਬਜ਼ੁਰਗ ਕਹਿੰਦੇ ਵੀ ਨਹੀਂ, ਪਹਿਲਾਂ ਹੀ ਰਿਸ਼ਤਾ ਤੈਨੂੰ ਕਰਾਂਗੇ।
ਹੂੰ
ਫਿਰ ਮੈਂ ਉਹਦੇ ਭਰਾ ਨਾਲ ਰਾਏ ਕੀਤੀ, ਉਹ ਕਹਿੰਦਾ ਪਹਿਲਾਂ ਚੱਲ ਤੂੰ ਕਰਾ ਲਾ।
ਹੂੰ
ਚਲੋ ਉਹਨਾਂ ਨੇ ਮੈਨੂੰ ਰਿਸ਼ਤਾ ਕਰਤਾ। ਉਦੋਂ ਬਾਅਦ ਜੀ ਇੱਥੇ ਫਰੀਦਕੋਟ ਮੈਂ ਦੋ ਕਮਰੇ ਆਪਦੇ ਖੜੇ ਕਰ ਲਏ।
ਹੂੰ
ਕਮਰਾ ਘਰ ਪਾਉਣ ਦੇ ਬਾਅਦ ਰਿਸ਼ਤਾ ਕਰਤਾ, ਹਾਂਜੀ, ਨੂੰ ਇੱਕ ਨੂੰ ਕੀਤਾ, ਮੈਨੂੰ ਇਕੱਲੇ ਨੂੰ।
ਉਹਨਾਂ ਨੇ ਰਿਸ਼ਤਾ ਕਰਤਾ ਤੁਹਾਨੂੰ ਫਿਰ ਦੋਨੇ ਭਰਾਵਾਂ ਨੂੰ? ਅੱਛਾ।
ਚਲੋ ਹੌਲੀ ਹੌਲੀ ਅਸੀਂ ਮਿਹਨਤ ਕਸ਼ ਬੰਦੇ ਸੀ, ਨਾਲ ਮੈਂ ਡਿਊਟੀ ਦੌਰਾਨ ਮੈਂ ਹੋਰ ਵੀ ਬਥੇਰੇ ਕੰਮ ਕਰਦਾ ਰਿਹਾ। ਚਾਹ ਪਾਣੀ ਦਾ ਨਾਲ ਮੈਂ ਕੁੱਕਾ ਚਲਾ ਲਿਆ ਉੱਥੇ, ਉਹ ਮਿਹਨਤ ਕੀਤੀ ਆਪਦੀ।
ਅੱਛਾ, ਚਾਹ ਦਾ ਖੋਖਾ ਵੀ ਚਲਾਇਆ?
ਹਾਂ, ਰਾਤ ਦੀ ਡਿਊਟੀ ਕਰਦਾ ਸੀ, ਦਿਨੇ ਮੈਂ ਚਾਹ ਪਾਣੀ ਦਾ ਕੰਮ।
ਅੱਛਾ, ਰਾਤ ਨੂੰ ਡਿਊਟੀ ਕਰਨੀ, ਦਿਨੇ ਆਪਦਾ ਚਾਹ ਦਾ ਖੋਖਾ ਚਲਾਉਣਾ।
ਹਾਂ। ਹਾਂ, ਚਾਰ ਪੈਸੇ ਕਮਾਉਣੇ, ਗਰੀਬੀ ਸੀਗੀ, ਪੈਸੇ ਇਕੱਠੇ ਕਰਨੇ ਸੀ, ਘਰ ਪਾਉਣਾ ਸੀਗਾ।
ਅੱਛਾ, ਵਾਹ ਜੀ ਵਾਹ। ਹਾਂ। ਹੂੰ।
ਫਿਰ ਉਹ ਦੋ ਕਮਰੇ ਪਾਏ, ਕਮਰੇ ਪਾ ਕੇ ਉਸ ਤੋਂ ਬਾਅਦ ਜੀ ਮੇਰਾ ਵਿਆਹ ਹੋਇਆ ਉੱਨੀ ਸੌ ਉਨਾਨਵੇਂ ਦੇ ਵਿੱਚ।
ਹੂੰ। ਅੱਛਾ। ਅੱਛਾ।
ਉਨਾਨਵੇਂ ਦੇ ਵਿੱਚ ਵਿਆਹ ਹੋਇਆ। ਚਲੋ ਵਧੀਆ, ਮੇਰਾ ਜੀਵਨ ਸਾਥੀ ਮਿਲਿਆ, ਮੇਰਾ ਬਹੁਤ ਸਾਥ ਦਿੱਤਾ, ਮੈਂ ਉਹਦਾ ਧੰਨਵਾਦ ਕਰਦਾ।
ਕੀ ਨਾਂ ਤੁਹਾਡੀ ਪਤਨੀ ਦਾ?
ਮੇਰੀ ਹਰਜਿੰਦਰ ਕੌਰ ਹੈ।
ਹੈ ਜੀ?
ਹਰਜਿੰਦਰ ਕੌਰ ਹੈ।
ਹਰਜਿੰਦਰ ਕੌਰ, ਠੀਕ ਹੈ।
ਬਹੁਤ ਆਗਿਆਕਾਰੀ ਮੇਰੀ ਪਤਨੀ, ਮੈਂ ਕਹਿੰਦਾ ਜੇ ਜੀ ਪਤਨੀ ਮੈਨੂੰ ਮਿਲੀ ਹੈ, ਇਹ ਜੀ ਔਰਤ ਘਰ ਘਰ ਆਵੇ।
ਹਾਂ, ਠੀਕ ਹੈ, ਠੀਕ ਹੈ। ਉਹ ਤੋਂ ਉਹ ਉਹ ਤੋਂ ਬਾਅਦ ਮਤਲਬ ਫਿਰ ਬੱਚੇ ਆ ਹੁਣ ਤੁਹਾਡੇ, ਹੈ ਨਾ?
ਉਸ ਤੋਂ ਬਾਅਦ ਮੇਰੇ ਦੋ ਬੇਟੇ ਹੋਏ, ਵੱਡੇ ਦਾ ਨਾਂ ਗੁਰਤੇਜ ਸਿੰਘ ਹੈ।
ਹੂੰ। ਹਾਂ, ਗੁਰਤੇਜ ਸਿੰਘ, ਤੇ ਹੁਣ ਮੈਨੂੰ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਹੈ, ਉਹਨੇ ਦੱਸਿਆ ਕਿ ਉਹ ਏਅਰ ਫੋਰਸ ਦੇ ਵਿੱਚ ਸਾਰਜੈਂਟ ਦੇ ਅਹੁਦੇ ਦੇ ਉੱਤੇ ਉਹ ਤਾਇਨਾਤ ਹੈ ਇਸ ਵੇਲੇ।
ਹਾਂਜੀ
ਐਮ ਏ ਪੋਲੀਟੀਕਲ ਸਾਇੰਸ ਆ ਉਹ ਤੁਹਾਡਾ ਬੇਟਾ, ਹੈ ਨਾ?
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਇਹ ਦੋਵੇਂ ਬੱਚੇ ਮੇਰੇ।
ਤੇ ਜਿਹੜੀ ਤੁਹਾਡੀ ਨੂੰਹ ਹੈ, ਉਹਦੇ ਘਰ ਵਾਲੀ, ਗੁਰਤੇਜ ਦੇ ਘਰ ਵਾਲੀ, ਉਹ ਵੀ ਬੀਐਸਸੀ ਨਰਸਿੰਗ ਹੈ ਕੁੜੀ, ਔਰ ਗੁਰੂ Gobind Singh medical college ਦੇ ਵਿੱਚ ਨਰਸਿੰਗ ਆਫੀਸਰ ਹੈ ਉਹ।
ਹਾਂਜੀ, ਇਹ B S C ਨਰਸਿੰਗ ਮੈਡੀਕਲ ਕਾਲਜ Faridkot, ਅਫੀਸਰ ਹੈ ਫਰੀਦਕੋਟ। ਹਾਂਜੀ ਹਾਂਜੀ, ਬਹੁਤ ਹਾਂਜੀ, ਬੱਚੇ ਦੇ ਬਹੁਤ ਅੱਛੇ ਹੁੰਦੇ ਹੈ।
ਹਾਂ, ਬਹੁਤ ਅੱਛੇ ਉਹਦੇ ਆ ਦੋਨਾਂ ਬੱਚਿਆਂ ਦੇ ਉਹਨਾਂ ਦੇ। ਤੇ ਛੋਟਾ ਬੇਟਾ ਕੀ ਹੈ ਤੁਹਾਡਾ?
ਛੋਟਾ ਬੇਟਾ ਜੀ ਮੇਰਾ ਬੈਂਕ ਦੇ ਵਿੱਚ ਹੈ, ਕੈਸ਼ੀਅਰ।
State bank,
ਹਾਂ, State Bank Patiala.
State Bank of India, ਹੁਣ ਇੰਡੀਆ ਹੋ ਗਿਆ, ਪਹਿਲਾਂ ਪਟਿਆਲਾ ਸੀ ਉਹ।
ਹਾਂਜੀ, ਸਟੇਟ ਬੈਂਕ, ਹਾਂ ਹਾਂ, ਪਟਿਆਲਾ ਸੀਗਾ, ਐਸ ਬੀ I ਬਣ ਗਿਆ, ਉਹ ਕੈਸ਼ੀਅਰ ਆ ਉਹ।
ਹਾਂ, ਉਹਦੇ ਵਿੱਚ ਕੈਸ਼ੀਅਰ ਹੈ ਉਹਦੇ 'ਚ, ਹੈ ਨਾ?
ਹਾਂਜੀ ਹਾਂਜੀ, ਮੇਰੇ ਬੱਚੇ ਦੋਨੋਂ ਸਰਕਾਰੀ।
ਤੇ ਤੇ ਉਹਦੇ ਘਰ ਵਾਲੀ ਹੈ ਜਿਹੜੀ ਕੁੜੀ ਦੂਜੀ ਨੂੰਹ ਤੁਹਾਡੀ ਛੋਟੀ, ਉਹ ਐਮ ਕੌਮ ਹੈ, ਮੈਨੂੰ ਦੱਸਿਆ ਉਹਨੇ ਕੁੜੀ ਨੇ ਉਹ।
ਉਹ ਉਹ ਐਮ ਹਾਂਜੀ ਹਾਂਜੀ, ਉਹ ਕੁੜੀ ਸਾਡੀ ਘਰੇ ਸਾਰੇ ਪਰਿਵਾਰ ਦੀ ਦੇਖ ਰੇਖ ਕਰਦੀ ਹੈ ਉਹ।
ਹਾਂ ਹਾਂ, ਐਮ ਕੌਮ ਹੈ, ਉਹ ਵੀ ਕੁਆਲੀਫਾਈਡ ਕੁੜੀ ਆ ਉਹ।
ਹਾਂਜੀ ਹਾਂਜੀ, ਉਹ ਉਹ ਬਹੁਤ ਸਿਆਣੀ ਲੜਕੀ ਹੈਗੀ ਹੈ, ਜਿੰਨਾ ਵੀ ਪਰਿਵਾਰ ਹੈ ਉਹ ਦੇਖ ਰੇਖ ਕਰਦੀ ਪਈ ਹੈ।
ਹਾਂ। ਹੂੰ, ਠੀਕ ਹੈ ਜੀ।
ਲਗਭਗ ਜੀ ਮੈਂ ਉੱਨੀ ਸੌ ਉਨਾਨਵੇਂ ਦੇ ਵਿੱਚ ਵਿਆਹ ਹੋਇਆ, ਬੱਚੇ ਹੋ ਗਏ ਹੈ, ਤੇ ਕੀ ਉਸ ਤੋਂ ਬਾਅਦ ਮੇਰੇ ਨਾਲ ਹਾਦਸਾ ਵਾਪਰਦਾ।
ਹੂੰ। ਹੂੰ।
ਮੈਂ ਆਪਦੇ ਵੱਡੇ ਭਰਾ ਦਰਸ਼ਨ ਸਿੰਘ ਨੂੰ ਵੀ ਵਿਆਹ ਲਿਆ ਸੀਗਾ, ਉਹਦੇ ਵੀ ਦੋ ਬੇਟੀਆਂ ਇੱਕ ਬੇਟਾ ਹੈਗਾ।
ਅੱਛਾ। ਹੂੰ।
ਬੇਟੀਆਂ ਦੀ ਉਹਨਾਂ ਦੀ ਮੈਰਿਜ ਹੋ ਗਈ ਆ, ਉਹ ਵੀ ਬੇਟੀਆਂ ਸਰਕਾਰੀ ਸਕੂਲ 'ਚ ਹੀ ਪੜ੍ਹੀਆਂ, ਉਹਨਾਂ ਦਾ ਬੇਟਾ ਵੀ ਸਰਕਾਰੀ ਸਕੂਲ 'ਚ ਪੜ੍ਹਿਆ, ਉਹਨੇ ਇੱਥੇ ਨਾਲ ਵਰਕ ਕੰਮ ਕੀਤੀ ਆ।
ਹੂੰ। ਹੂੰ।
ਅੱਛਾ, ਉਸ ਤੋਂ ਬਾਅਦ ਇੱਕ ਹੋਰ ਸਾਡੇ ਨਾਲ ਹਾਦਸਾ ਵਾਪਰਦਾ, ਜਿਹੜਾ ਮੇਰਾ ਵੱਡਾ ਭਰਾ ਕੀਲਾ ਸਿੰਘ ਸੀਗਾ, ਉਹਦੇ ਘਰੋਂ ਮਰ ਗਈ ਆ
ਹੂੰ। ਹੂੰ।
ਅਮਰਜੀਤ ਕੌਰ ਤਰਾਨਵੇਂ ਦੇ ਵਿੱਚ।
ਹੂੰ। ਹੂੰ।
ਉਹਨਾਂ ਦੇ ਬੱਚੇ ਪੰਜ ਸੀਗੇ, ਉਹ ਉਹਨਾਂ ਬੱਚਿਆਂ ਦੀ ਵੀ ਜ਼ਿੰਮੇਵਾਰੀ ਸਾਡੇ ਤੇ ਪੈ ਗਈ, ਮੇਰੇ ਘਰ ਵਾਲੀ ਤੇ ਪੈ ਗਈ, ਮੇਰੇ ਤੇ ਪੈ ਗਈ ਹੈ।
ਹੂੰ। ਅੱਛਾ। ਅੱਛਾ। ਹੂੰ।
ਕਿਉਂ ਜਦੋਂ ਬੱਚਿਆਂ ਕੋਲੇ ਮਾਂ ਹੀ ਨਾ ਰਹੀ, ਸਾਨੂੰ ਦੇਖ ਰੇਖ ਕਰਨੀ ਪਈ ਹੈ।
ਹੂੰ।
ਕਬੀਲਦਾਰੀ ਹੋਰ ਵੱਧ ਗਈ ਹੈ। ਇੱਧਰ ਤਾਂ ਸਾਡੇ ਬੱਚਿਆਂ ਦਾ ਪੜ੍ਹਨ ਦਾ ਟਾਈਮ ਸੀਗਾ ਵੀ ਚੰਗੀ ਅਸੀਂ ਐਜੂਕੇਸ਼ਨ ਦੇਵਾਂਗੇ ਬੱਚਿਆਂ ਨੂੰ, ਉਧਰੋਂ ਉਹ ਪੰਜ ਬੱਚੇ ਸਾਡੇ ਨਾਲ ਜੁੜ ਗਏ ਹੈ।
ਹੂੰ। ਹੂੰ। ਹੂੰ।
ਹੌਲੀ ਹੌਲੀ ਜ਼ਿੰਦਗੀ ਅੱਜ ਕੁਛ ਕੱਲ੍ਹ ਕੁਛ, ਪਹਿਲਾਂ ਉਹ ਬੱਚਿਆਂ ਦੇ ਅਸੀਂ ਦੋਵਾਂ ਦੇ ਵਿਆਹ ਕੀਤੇ, ਦੋ ਬੱਚੀਆਂ ਫਿਰ ਮੇਰੇ ਕੋਲ ਰਹਿ ਗਈਆਂ।
ਹੂੰ ਹੂੰ
ਮੇਰੇ ਬੱਚੇ ਦੋਨੋਂ ਸਰਕਾਰੀ ਸਕੂਲ 'ਚ ਪੜ੍ਹਦੇ ਰਹੇ ਆ। ਪਹਿਲਾਂ ਤਾਂ ਇੱਥੇ ਛੋਟਾ ਜਿਹਾ ਸਕੂਲ ਸੀ ਇੰਗਲਿਸ਼ ਮੀਡੀਅਮ, ਉਦੋਂ ਬਾਅਦ ਗਾਂਧੀ ਸਕੂਲ 'ਚ ਵੱਡਾ ਬੇਟਾ ਪੜ੍ਹਿਆ।
ਹੂੰ ਹੂੰ
ਗਾਂਧੀ ਸਕੂਲ ਤੋਂ ਬਾਅਦ ਇਹ ਦਸਵੀਂ ਤੋਂ ਬਾਅਦ ਇਹ ਨਵੋਦਿਆ ਸਕੂਲ ਬੜੇ ਖੇੜੇ ਪੜ੍ਹਿਆ।
ਹੂੰ
ਉਦੋਂ ਬਾਅਦ ਇਹ ਮੇਰਾ ਵੱਡਾ ਬੇਟਾ ਵੀ ਮੇਰੇ ਘਰੇ ਰੱਬ ਦਾ ਰੂਪ ਹੀ ਆਇਆ।
ਜਣੀ ਤੁਹਾਡਾ ਕਹਿਣ ਦਾ ਭਾਵ ਹੈ ਕਿ ਭਾਵੇਂ ਤੁਹਾਨੂੰ ਸਕੂਲ ਜਾਣ ਦਾ ਮੌਕਾ ਨਹੀਂ ਮਿਲਿਆ, ਪਰ ਤੁਸੀਂ ਇਹ ਗੱਲ ਪਛਾਣ ਲਈ ਕਿ ਘਰ ਦੇ ਘਰ ਦੇ ਵਿੱਚੋਂ ਗਰੀਬੀ ਜੇ ਕੱਢਣੀ ਹੈ ਤਾਂ ਪੜ੍ਹਨਾ ਜ਼ਰੂਰੀ ਹੈ, ਪੜ੍ਹਨਾ ਜ਼ਰੂਰੀ ਹੈ ਨਾ।
ਨਹੀਂ ਮਿਲਿਆ, ਪਛਾਣ ਲਈ ਵੀ ਪੜ੍ਹਾਈ ਤੋਂ ਬਗੈਰ ਪੜ੍ਹਨਾ ਜ਼ਰੂਰੀ ਹੈ, ਹਾਂ, ਬੱਚਿਆਂ ਨੂੰ ਮੈਂ ਇਹ ਹੌਸਲਾ ਦਿੰਦਾ।
ਬਹੁਤ ਥੋੜੀ ਤਨਖਾਹ ਦੇ ਨਾਲ ਤੁਸੀਂ ਜਿੱਥੇ ਆਪਦੇ ਦੋਨੋਂ ਬੇਟਿਆਂ ਨੂੰ ਪਾਲਿਆ ਹੈ ਤੇ ਪੜ੍ਹਾਇਆ, ਚੰਗੇ ਅਹੁਦਿਆਂ ਤੇ ਪਹੁੰਚਾਇਆ, ਉਹਨਾਂ ਨੂੰ ਆ ਕੁੜੀਆਂ ਚੰਗੀਆਂ ਮਿਲ ਗਈਆਂ ਘਰਾਂ ਵਾਲੀਆਂ, ਹਾਂਜੀ।
ਹਾਂਜੀ ਹਾਂਜੀ ਘਰ, ਹਾਂਜੀ
ਤੇ ਉੱਥੇ ਮਤਲਬ ਤੁਸੀਂ ਮੈਨੂੰ ਇਹ ਦੱਸ ਰਹੇ ਹੋ ਵੀ ਤੁਹਾਡੇ ਵੱਡੇ ਭਰਾ ਦੀ ਜਿਹੜੀ ਘਰ ਵਾਲੀ ਸੀ ਉਹਦੀ ਡੈਥ ਹੋ ਗਈ, ਤੁਹਾਡੀ ਭਰਜਾਈ ਦੀ, ਉਹਨਾਂ ਦੇ ਵੀ ਪੰਜ ਬੱਚੇ ਤੁਸੀਂ ਸਿਰੇ ਲਾਏ, ਹਾਂਜੀ।
ਹਾਂਜੀ, ਸਿਰੇ ਲਾਏ, ਹਾਂਜੀ, ਉਹਨਾਂ ਦੇ ਬੱਚੇ ਤੇ ਮੈਂ ਤੇ
ਇੰਨੀ ਥੋੜੀ ਤਨਖਾਹ ਦੇ ਵਿੱਚ ਇਹ ਸਾਰਾ ਕੁਝ ਕਰ ਲੈਣਾ, ਯਾਰ ਇਹ ਮੈਨੂੰ ਤਾਂ ਜਾਦੂ ਵਰਗੀ ਗੱਲ ਲੱਗਦੀ ਹੈ ਵੀ ਦੋ ਕੋਠੀਆਂ ਇਸ ਵੇਲੇ ਤੁਹਾਡੀਆਂ ਕੋਠੀ 'ਚ ਬੈਠੇ ਆ, ਤੁਹਾਡੇ ਵਾਲੀ 'ਚ, ਇੱਧਰ ਨਾਲ ਛੋਟੇ ਦੀ ਬਣ ਰਹੀ ਹੈ।
ਇਹ ਸਤਿਗੁਰ ਦੀ ਰਹਿਮਤ ਹੈ ਜੀ। ਇੱਕ ਮੈਂ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਅਸੀਂ ਕਹਿੰਦੇ ਵੀ ਅਸੀਂ ਬੱਚੀ ਵਿਆਹ ਦੀ ਸਾਡਾ ਖਰਚਾ ਘਟ ਗਿਆ, ਨਹੀਂ, ਜਦੋਂ ਬੱਚੀ ਵਿਆਹੁੰਦੇ ਆ ਸਾਡਾ ਖਰਚਾ ਵੱਧਦਾ।
ਹਾਂ ਚਲੋ, ਹਾਂ ਹਾਂ ਹੂੰ
ਕੁੜਮ ਕੜਮਈ ਦੇ ਵਿੱਚ ਕਿਤੇ ਉਹਦੀ ਦਿੱਤ ਹੋ ਗਈ, ਕਿਤੇ ਉਹਦੀ ਖੁਸ਼ੀ, ਕਿਤੇ ਗਮੀ। ਉਹ ਤੋਂ ਬਾਅਦ ਬੱਚੇ ਵਿਆਹੇ ਗਏ, ਆਉਣਾ ਜਾਣਾ ਵੱਧ ਗਿਆ ਦਾ ਗਾਂ ਜੱਪ ਜੱਲੇ ਵੀ ਕਰਾਉਣੇ ਪੈਂਦੇ ਆ, ਉਹ ਵੀ ਜ਼ਿੰਮੇਵਾਰੀਆਂ ਬੜੀਆਂ ਔਖੇ ਨਿਭਾਈਆਂ।
ਹੂੰ ਹੂੰ ਤੇ ਉਹਦੇ ਉਹ ਜਿਹੜਾ ਤੁਸੀਂ ਭੈਣ ਦੇ ਵਿਆਹ ਦੇ ਉੱਤੇ ਜਿਹੜੇ ਤੁਸੀਂ ਕਹਿੰਦੇ ਦੋ ਤਿੰਨ ਹਜ਼ਾਰ ਰੁਪਇਆ ਲਿਆ, ਉਹਦੇ ਬਦਲੇ ਕਿੰਨੀ ਦੇਰ ਕੰਮ ਕਰਦੇ ਰਹੇ ਫਿਰ ਤੁਸੀਂ?
ਉਹ ਮੈਂ ਡੇਢ ਸਾਲ ਕੰਮ ਕੀਤਾ ਸੀਗਾ, ਡੇਢ ਸਾਲ ਕੰਮ ਕੀਤਾ ਸੀ।
ਡੇਢ ਸਾਲ ਕੰਮ ਕਰਦੇ ਰਹੇ ਉਹੀ ਫ੍ਰੀ ਫੰਡ 'ਚ ਹੀ?
ਹਾਂਜੀ ਹਾਂਜੀ ਹਾਂਜੀ।
ਅੱਛਾ,
ਉਹ ਤੋਂ ਬਾਅਦ ਉਹਨਾਂ ਨੇ ਮੈਨੂੰ ਆਖਿਆ ਵੀ ਐਂ ਕਰਕੇ ਵੀ ਬਹੁਤ,
ਉਹ ਬੰਦੇ ਭਲੇ ਮਾਨਸ ਸੀ, ਫਿਰ ਉਹਨਾਂ ਨੇ ਦੇਖਿਆ ਵੀ ਇਹਨੇ ਸਾਡੀ ਸੇਵਾ ਬਹੁਤ ਕੀਤੀ, ਤੁਹਾਨੂੰ ਮਤਲਬ ਉਹਨਾਂ ਨੇ ਦਰਜਾ ਚਾਰ ਕਰਮਚਾਰੀ ਮਾਰਕੀਟ ਕਮੇਟੀ 'ਚ ਲਵਾਤਾ।
ਹਾਂਜੀ ਹਾਂਜੀ, ਕਰੀ ਲਵਾਇਆ ਜੀ, ਲਵਾਤਾ, ਹਾਂਜੀ,
ਉੱਥੋਂ ਫਿਰ ਤੁਹਾਡੀ ਜ਼ਿੰਦਗੀ 'ਚ ਯੂ ਟਰਨ ਜਿਹੜਾ ਕਹਿ ਲਓ ਆ ਗਿਆ ਤੇ ਤੁਸੀਂ ਲਾਈਨ ਤੇ ਚੜ੍ਹ ਗਏ।
ਆ ਗਿਆ। ਯੂ ਟਰਨ ਇਸ ਕਰਕੇ ਆ ਜੀ, ਮੈਂ ਪੜ੍ਹੇ ਲਿਖੇ ਪਰਿਵਾਰਾਂ ਦੇ ਵਿੱਚ ਰਹਿੰਦਾ ਸੀਗਾ।
ਹੂੰ
ਮੈਂ ਇੱਕ ਸੋਚ ਲਿਆ ਵੀ ਇਹ ਨਹੀਂ ਪੜ੍ਹਿਆ ਤਾਂ ਮੈਂ ਬੱਚਿਆਂ ਨੂੰ ਜ਼ਰੂਰ ਪੜ੍ਹਾਉਣ ਦੀ ਕੋਸ਼ਿਸ਼ ਕਰਾਂ।
ਹੂੰ
ਜਦੋਂ ਵੀ ਮੈਨੂੰ ਪੜ੍ਹਿਆ ਲਿਖਿਆ ਪਰਿਵਾਰ ਮਿਲਦਾ ਸੀਗਾ,
ਜਦੋਂ ਹੁਣ ਬਾਈ ਨੀਲਾ ਸਿਆਂ ਤੁਹਾਨੂੰ ਜਦੋਂ ਆਪਦਾ ਬਚਪਨ ਯਾਦ ਆਉਂਦਾ ਹੈ, ਫਿਰ ਜਜ਼ਬਾਤ ਤਾਂ ਜਜ਼ਬਾਤੀ ਤਾਂ ਹੁੰਦੇ ਹੋਵੋਗੇ ਯਾਰ ਵੀ ਇੱਕ ਉਹ ਵੇਲਾ ਸੀ ਨੰਗੇ ਪੈਰ ਹੁੰਦੇ, ਮੈਂ ਵੇਖਦਾ ਨੰਗੇ ਪੈਰ ਹੁੰਦੇ, ਮਾਂ ਪਿਓ ਸਿਰ ਤੇ ਨਹੀਂ ਸੀ, ਰੋਟੀ ਖਾਣ ਦੀ ਸ਼ਾਮ ਨੂੰ ਚਿੰਤਾ ਹੁੰਦੀ ਸੀ ਮਿਲੂ ਕਿ ਨਹੀਂ ਮਿਲੂ, ਇਹ ਹਾਲਾਤ ਸੀਗੇ ਹਨਾ।
ਹੁੰਨੇ ਆ ਨੰਗੇ ਪੈਰ, ਹਾਂਜੀ ਹਾਂਜੀ, ਹਾਂ, ਨਹੀਂ ਮਿਲੂਗੀ। ਹਾਂਜੀ, ਮੈਂ ਖਾਂਦਾ ਰਿਹਾ ਤੁਹਾਡੇ ਕੋਲੋਂ, ਜਦੋਂ ਅਸੀਂ ਇਕੱਠੇ ਜਾਂਦੇ ਰਹੇ ਆਪ, ਅਸੀਂ ਬਾਹਰ ਅੰਦਰ ਜਾਂਦੇ ਸੀਗੇ।
ਹੂੰ
ਛੋਟੇ ਤੁਸੀਂ ਵੀ ਗਰੀਬੀ ਦਾਅਵੇ ਦੇ ਵਿੱਚੋਂ ਨਿਕਲੇ ਹੋ, ਮੈਂ ਵੀ ਨਿਕਲਿਆ।
ਬਿਲਕੁਲ ਬਿਲਕੁਲ ਹਾਂ
ਹੁਣ ਤਾਂ ਜੀ ਗੈਸ ਆ ਗਏ ਆ, ਚੁੱਲ੍ਹੇ ਆ ਗਏ।
ਹੂੰ
ਉਦੋਂ ਇਹ ਜੀ ਗਰੀਬੀ ਜੀ, ਖੇਤਾਂ ਬਾਣਾ ਦੇ ਵਿੱਚ ਬਾਲਣ ਚੁੱਕ ਕੇ ਲਿਆਉਣਾ ਹੁੰਦਾ ਸੀਗਾ, ਬਾਲਣ ਲਿਆਉਣਾ ਸੀਗਾ, ਪਾਣੀ ਵੀ ਬਾਹਰੋਂ ਲਿਆਉਂਦੇ ਸੀਗੇ, ਬਹੁਤ ਤੰਗੀ ਪੇਚੀ ਸੀਗੀ।
ਆ ਲੱਕੜ ਬਾਲਣ ਵੀ ਬਾਹਰੋਂ ਲੈ ਕੇ ਆਉਂਦੇ, ਹਾਂ ਬਾਹਰੋਂ ਲਿਆਉਂਦੇ ਲੱਕੜਾਂ ਬਾਲਣ ਇਕੱਠਾ ਕਰਕੇ। ਹਾਂ, ਤੇ ਹੁਣ ਜਿਹੜਾ ਹੁਣ ਤੁਸੀਂ ਕੀ ਮਹਿਸੂਸ ਕਰਦੇ ਹੋ ਇੱਥੇ ਫਰੀਦਕੋਟ ਦੇ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਤੁਹਾਡੀਆਂ ਦੋ ਕੋਠੀਆਂ ਸ਼ਾਨਦਾਰ, ਤੇ ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਤੁਸੀਂ ਇੰਨੇ ਮਾੜੇ ਹਾਲਾਤਾਂ ਚੋਂ ਨਿਕਲ ਕੇ ਪੜ੍ਹਨ ਦਾ ਮੌਕਾ ਨਹੀਂ ਮਿਲਿਆ, ਸਕੂਲ ਜਾਣ ਦਾ ਮੌਕਾ ਨਹੀਂ ਮਿਲਿਆ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋਗੇ ਤੁਸੀਂ ਮਤਲਬ?
ਤੇ ਮੈਂ ਇੱਕੋ ਹੀ ਸੁਨੇਹਾ ਲਾਉਣਾ ਚਾਹੁੰਦਾ, ਹੱਕ ਔਰ ਸੱਚ ਔਰ ਇਮਾਨਦਾਰੀ।
ਹੂੰ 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 ਹੂੰ
ਜਿੱਥੇ ਵੀ ਮੈਂ ਗਿਆ, ਅੱਜ ਵੀ ਮੈਨੂੰ ਬੰਦੇ ਮਿਲਦੇ ਆ, ਹਰੇਕ ਸ਼ਹਿਰ ਦੇ ਵਿੱਚ ਮੇਰੇ ਲਿੰਕ ਹੈਗੇ ਆ। ਇੱਕ ਅਨਪੜ੍ਹ ਹੋਣ ਦੇ ਨਾਂ ਤੇ।
ਹਾਂ, ਮੈਂ ਇਹ ਮੈਂ ਵੇਖ ਲਿਆ ਵੀ ਤੁਹਾਡੀ ਇੱਜ਼ਤ ਬਹੁਤ ਹੈ ਅ, ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਕਿਤੇ ਵੀ ਹੈ, ਤੁਸੀਂ ਹਰੇਕ ਨੂੰ ਸਲਾਮ ਕਰਦੇ ਹੋ, ਹਰੇਕ ਬੰਦਾ ਤੁਹਾਡੀ ਇੱਜ਼ਤ ਕਰਦਾ, ਤੁਹਾਨੂੰ ਸਲਾਮ ਕਰਦਾ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ। ਹਾਂ।
ਤੇ ਇਸ ਕਰਕੇ ਚਾਲੀ ਸਾਲ ਪੰਜ ਮਹੀਨੇ ਮੈਂ ਮਾਰਕੀਟ ਕਮੇਟੀ ਦੀ ਸੇਵਾ ਕੀਤੀ ਹੈ ਬਤੌਰ ਸੇਵਾਦਾਰ।
ਹੂੰ ਹੂੰ
ਉੱਥੇ ਵੀ ਮੇਰੀ ਲੋਕਾਂ ਨਾਲ ਇੰਨੀ ਜਾਣ ਪਛਾਣ ਹੋਈ ਹੈ। ਅੱਜ ਵੀ ਉਹ ਬੰਦੇ ਮੈਨੂੰ, ਅੱਜ ਤੁਹਾਡੇ ਸਾਹਮਣੇ ਵੀ ਇੱਕ ਇਨਸਾਨ ਮਿਲਿਆ ਸੀ, ਉਹ ਵੀ ਯਾਦ ਕਰਦਾ ਸੀ, ਕਹਿੰਦਾ ਯਾਰ ਕਿੱਥੇ ਤੂੰ ਰਿਟਾਇਰ ਹੋ ਗਿਆ ਤੇ ਅੱਜ ਉਹ ਖੁਸ਼ੀਆਂ ਨਹੀਂ ਮਿਲੀਆਂ ਦਫ਼ਤਰ ਗਿਆ ਨੂੰ, ਜਿਹੜੀਆਂ ਖੁਸ਼ੀਆਂ ਤੂੰ ਪਾਣੀ ਧਾਣੀ ਦੀ ਸੇਵਾ ਕਰਦੇ ਸੀ, ਚਾਹ ਵੀ ਪੁੱਛਦੇ ਸੀ, ਪਿਆਰ ਵੀ ਵਕਦੇ ਸੀ।
ਹੂੰ ਹੂੰ
ਤੋਂ ਮੈਂ ਇੱਕ ਜਿਵੇਂ ਭਾਈ ਕਨ੍ਹਈਆ ਜੀ ਦੀ ਆਪਾਂ ਸੇਵਾ ਕਹਿੰਦੇ ਹੁੰਦੇ ਨਾ, ਵੀ ਸਾਡਾ ਮਹਿਕਮਾ ਸੀ ਜਿਹੜਾ ਮਾਰਕੀਟ ਕਮੇਟੀ ਦਾ, ਇਹ ਜ਼ਿਮੀਂਦਾਰੇ ਨਾਲ ਸੰਬੰਧਿਤ ਸੀਗਾ।
ਹੂੰ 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 ਹੂੰ
ਜਿੰਨਾ ਵੀ ਮਿੰਟਾਂ ਦੇ ਵਿੱਚ ਡਿਵੈਲਪਮੈਂਟ ਹੁੰਦੀ ਸੀਗੀ, ਇਹ ਮਾਰਕੀਟ ਕਮੇਟੀ ਦੇ ਰਾਹੀਂ ਹੁੰਦੀ ਸੀਗੀ ਤੇ ਉਹ ਸਾਡੇ ਮਹਿਕਮੇ ਦੇ ਵਿੱਚ ਆਉਂਦੇ ਸੀਗੇ।
ਹੂੰ ਹੂੰ
ਇੱਕ ਜਿਹੜੇ ਲੇਬਰ ਵਾਲੇ ਆਉਂਦੇ ਸੀ, ਉਹ ਵੀ ਆਉਂਦੇ ਸੀ। ਮੇਰੇ ਇਸ ਕਰਕੇ ਲਿੰਕ ਬਣੇ ਆ, ਮੈਂ ਉੱਥੇ ਮੂਹਰੇ ਗੇਟ ਤੇ ਬੈਠਾ ਹੁੰਦਾ ਸੀਗਾ, ਹਰ ਇੱਕ ਨੂੰ ਮੈਂ ਆਓ ਜੀ ਕਹਿੰਦਾ ਸੀ, ਚਾਹ ਪਾਣੀ ਵੀ ਪੁੱਛਦਾ ਸੀ, ਪਾਣੀ ਧਾਣੀ ਵੀ ਪੁੱਛਦਾ ਸੀਗਾ।
ਹੂੰ ਹੂੰ। ਚਲੋ, ਇਹ ਤਾਂ ਤੁਹਾਡਾ ਸੁਭਾਅ ਹੈ, ਮੈਂ ਵੇਖਦਾ ਵੀ ਹਰੇਕ ਨੂੰ ਮਿੱਠਾ ਬੋਲਣਾ ਤੁਹਾਡੀ ਆਦਤ ਹੈ, ਇੱਜ਼ਤ ਦੇਣੀ, ਹਰੇਕ ਨੂੰ ਸਤਿਕਾਰ ਦੇਣਾ, ਇਹ ਤੁਹਾਡੀ ਆਦਤ ਹੈ ਤੇ ਇਹਦੇ ਕਰਕੇ ਹੀ ਅੱਜ ਤੁਸੀਂ
ਹਾਂਜੀ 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 ਹਾਂਜੀ। ਅੱਜ ਜੋ ਮੈਨੂੰ ਆਹ ਪ੍ਰਾਪਤੀ ਹੋਈ ਹੈ, ਹੱਕ ਸੱਚ ਦਸਾਂ ਨੌਂ ਦੀ ਮਿਹਨਤ, ਦਸਾਂ ਨੌਂ ਦੀ ਕਮਾਈ ਕਰਨੀ ਹੈ।
ਹੂੰ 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 ਹੂੰ
ਜਿੱਥੇ ਮੈਨੂੰ ਮਹਿਕਮੇ ਨੇ ਡਿਊਟੀ ਲਾਈ ਹੈ, ਜ਼ਿੰਮੇਵਾਰੀ ਨਾਲ, ਇਮਾਨਦਾਰੀ ਨਾਲ ਮੈਂ ਨਿਭਾਈ ਹੈ।
ਹੂੰ ਹੂੰ
ਆਪਦੇ ਦਫ਼- ਦਫ਼ਤਰ 'ਚ ਵੀ ਰਿਹਾ ਕੁਛ ਟਾਈਮ ਆਇਆ, ਮੈਂ ਆਪਣਾ ਐਸਡੀਐਮ ਦਫ਼ਤਰ ਵੀ ਰਿਹਾ ਦਸ ਬਾਰਾਂ ਸਾਲ, ਉੱਥੇ ਵੀ ਮੇਰਾ ਲੋਕਾਂ ਨਾਲ ਵਧੀਆ ਪ੍ਰਭਾਵ ਮਿਲਿਆ।
ਹੂੰ। ਮੈਂ ਦੇਖਿਆ ਨੌ ਨੌਕਰੀ ਦੇ ਦੌਰਾਨ ਤੁਹਾਡੇ ਜਿਹੜੇ ਅਫਸਰ ਹੁੰਦੇ ਸੀਗੇ, ਉਹ ਤੁਹਾਡਾ ਬੜੀ ਇੱਜ਼ਤ ਕਰਦੇ ਸੀ, ਮੈਂ ਵੇਖਿਆ।
ਹਾਂਜੀ ਹਾਂਜੀ, ਕਰਦੇ ਸੀ।
ਆਈਏਐਸ ਅਫਸਰ ਹੋਣ ਚਾਹੇ ਪੀਸੀਐਸ ਹੋਵੇ ਕੋਈ, ਐਸਡੀਐਮ ਨਾਲ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਬਹੁਤ ਅਫਸਰਾਂ ਨਾਲ ਰਿਹਾ ਜੀ ਮੈਂ।
ਅ, ਹਰਚਰਨ ਸਿੰਘ ਸੰਧੂ ਸਾਹਿਬ ਹੁੰਦੇ ਸੀ ਐਸਡੀਐਮ, ਉਹ ਮੇਰੇ ਵੀ ਮਿੱਤਰ ਸੀਗੇ, ਉਹ ਸਾਡੇ ਅ, ਜ਼ੀਰੇ ਰਹੇ ਉਹ ਤਹਿਸੀਲਦਾਰ ਪਹਿਲਾਂ।
ਬਰਾ ਸੰਧੂ। ਹਾਂਜੀ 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 ਹਾਂਜੀ। ਹੁਣ ਵੀ ਉਹਨਾਂ ਦੇ ਫੋਨ ਆਉਂਦੇ ਰਹਿੰਦੇ ਆ, ਅਮਰੀਕਾ ਦੇ ਵਿੱਚ ਹੈਗੇ ਆ।
ਹਾਂ, ਅਮਰੀਕਾ 'ਚ ਬੈਠੇ ਆ ਉਹ, ਉਹ ਬੜੇ ਨੇਕ ਇਨਸਾਨ ਨੇ ਉਹ।
ਹਾਂ, ਹੁਣ ਵੀ ਮੈਨੂੰ ਮਹੀਨੇ ਵੀਹਾਂ ਦਿਨਾਂ ਬਾਅਦ ਫੋਨ। ਹਾਂਜੀ ਹਾਂਜੀ
ਮੈਂ ਤੁਹਾਡਾ ਜ਼ਿਕਰ ਜਦੋਂ ਉਹਦੇ ਕੋਲੇ ਕੀਤਾ ਤੇ ਉਹਨਾਂ ਨੇ ਕਿਹਾ ਵੀ ਹਾਂ, ਸਾਡਾ ਬਹੁਤ ਵਧੀਆ ਦੋਸਤ ਆ, ਉਹ ਮੁਲਾਜ਼ਮ ਆ ਸਾਡਾ।
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਬਾਈ ਨੀਲਾ ਸਿੰਘ ਹੋਰਾਂ ਦੀ ਜ਼ਿੰਦਗੀ ਤੋਂ ਸਾਨੂੰ ਇਹ ਪ੍ਰੇਰਨਾ ਮਿਲਦੀ ਹੈ ਕਿ ਬਚਪਨ ਦੇ ਵਿੱਚ ਮਾਂ ਪਿਓ ਦਾ ਸਾਇਆ ਸਿਰ ਤੋਂ ਚਲਿਆ ਗਿਆ, ਘਰ ਦੇ ਵਿੱਚ ਤੰਗੀਆਂ ਤੁਰਸ਼ੀਆਂ ਸੀ। ਇਹਨਾਂ ਨੇ ਆਪਣੇ ਮੂੰਹੋਂ ਇਹ ਗੱਲ ਕਹੀ ਹੈ ਕਿ ਸ਼ਾਮ ਨੂੰ ਰੋਟੀ ਮਿਲੂ ਕਿ ਨਹੀਂ ਮਿਲੂ, ਇਸ ਗੱਲ ਦੀ ਚਿੰਤਾ ਹੁੰਦੀ ਸੀ। ਤਨ ਢੱਕਣ ਨੂੰ ਕੱਪੜੇ ਮਿਲਣਗੇ ਕਿ ਨਹੀਂ ਮਿਲਣਗੇ, ਇਸ ਗੱਲ ਦੀ ਚਿੰਤਾ ਹੁੰਦੀ ਸੀ। ਭੈਣ ਦਾ ਵਿਆਹ ਕਰਨਾ ਸੀ, ਮਾਂ ਪਿਓ ਚਲੇ ਗਏ ਸੀਗੇ। ਥੋੜ੍ਹੇ ਜਿਹੇ ਪੈਸਿਆਂ ਦੇ ਬਦਲੇ ਇਹਨਾਂ ਨੇ ਦੱਸਿਆ ਕਿ ਦੋ ਤਿੰਨ ਹਜ਼ਾਰ ਦੇ ਬਦਲੇ ਲਗਭਗ ਡੇਢ ਸਾਲ ਕਿਸੇ ਦੇ ਘਰੇ ਫ੍ਰੀ 'ਚ ਕੰਮ ਕਰੀ ਗਏ, ਲੇਕਿਨ ਭੈਣ ਨੂੰ ਵਿਆਹਿਆ ਔਰ ਪੂਰੀਆਂ ਜ਼ਿੰਮੇਵਾਰੀਆਂ ਇਹਨਾਂ ਨੇ ਨਿਭਾਈਆਂ। ਔਰ ਉਹ ਪੂਰੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ, ਸੰਘਰਸ਼ ਕਰਦੇ ਕਰਦੇ ਅੱਜ ਇਹ ਬੜੀ ਸੁੱਖ ਦੀ ਜ਼ਿੰਦਗੀ ਤੇ ਇੱਜ਼ਤ ਭਰੀ ਜ਼ਿੰਦਗੀ ਬਤੀਤ ਕਰ ਰਹੇ ਹੈ।
ਇੱਕ ਹੋਰ ਬੇਨਤੀ ਕਰ
ਤੇ ਸਾਨੂੰ ਇਹੋ ਜਿਹੇ ਲੋਕਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਜੇ ਕਿਤੇ ਤੰਗੀਆਂ ਤੁਰਸ਼ੀਆਂ ਆ ਜਾਣ, ਜੇ ਘਰ ਦੇ ਵਿੱਚ ਕੋਈ ਕਮਾਊ ਬੰਦਾ ਚੱਲ ਜੇ, ਮਾਂ ਪਿਓ ਦਾ ਸਿਰ ਤੋਂ ਸਾਇਆ ਚਲਿਆ ਜਾਵੇ, ਤੇ ਜ਼ਿੰਦਗੀ 'ਚ ਮਿੱਤਰੋ ਘਬਰਾਉਣਾ ਨਹੀਂ ਚਾਹੀਦਾ। ਪੱਕੇ ਕਦਮੀ ਸਿਦਕ ਨਾਲ, ਇਰਾਦੇ ਨਾਲ ਕਿਰਤ ਕਰਦੇ ਜਾਓ, ਮਿਹਨਤ ਕਰਦੇ ਜਾਓ, ਇਮਾਨਦਾਰੀ ਨਾਲ ਆਪਣਾ ਵਿਸ਼ਵਾਸ ਜਿੱਤ ਜਾਓ, ਤਾਂ ਕਿਤੇ ਨਾ ਕਿਤੇ ਤੁਹਾਨੂੰ ਕੋਈ ਨਾ ਕੋਈ ਤੁਹਾਡਾ ਲਾਜ਼ਮੀ ਬਾਂਹ ਫੜਨ ਵਾਲਾ ਟੱਕਰ ਜਾਂਦਾ ਹੁੰਦਾ, ਤੇ ਇਹਨਾਂ ਦੀ ਬਾਂਹ ਫੜੀ ਗਈ ਜਿਹੜੇ ਪਰਿਵਾਰ ਨੇ, ਮੈਂ ਉਹਦਾ ਵੀ ਧੰਨਵਾਦ ਕਰਦਾ। ਤੇ ਅੱਜ ਇਹ ਜਿਹੜੇ ਮੁਕਾਮ ਦੇ ਉੱਤੇ ਬੈਠੇ ਹੈ, ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਇਹ ਬਚਪਨ ਦੇ ਵਿੱਚ ਮੇਰੇ ਕੋਲੋਂ ਵਿਛੜਿਆ ਸੀ, ਮੈਨੂੰ ਨਹੀਂ ਸੀ ਪਤਾ ਕਿ ਮੇਰਾ ਇਹ ਦੋਸਤ, ਮੇਰਾ ਇਹ ਭਰਾ ਕਿੱਧਰ ਚਲਿਆ ਗਿਆ, ਕਿੱਧਰ ਨਹੀਂ।
ਦੁਬਾਰੇ ਮਿਲੂੰ ਕਿ ਨਹੀਂ ਮਿਲੂੰ।
ਮੈਨੂੰ ਖੁਦ ਨਹੀਂ ਸੀ ਪਤਾ। ਨਾ ਤਾਂ ਉਦੋਂ ਕੋਈ ਮੋਬਾਈਲ ਫੋਨ ਹੁੰਦੇ ਸੀ, ਨਾ ਕੋਈ ਇੱਕ ਦੂਜੇ ਨੂੰ ਮਿਲਣ ਸੰਪਰਕ ਕਰਨ ਦਾ ਕੋਈ ਸਾਧਨ ਹੁੰਦਾ ਸੀ। ਤੇ ਮੈਨੂੰ ਕਿੰਨੇ ਸਾਲਾਂ ਬਾਅਦ ਮਿਲੇ ਤੁਸੀਂ ਫਿਰ?
ਮੈਨੂੰ ਘੱਟੋ ਘੱਟ ਜੀ ਤੁਹਾਨੂੰ ਚੌਂਤੀ ਸਾਲਾਂ ਬਾਅਦ ਮਿਲੇ ਆਪਾਂ ਮਿਲੇ ਆ ਇਹ।
ਚੌਂਤੀ ਸਾਲਾਂ ਬਾਅਦ ਅਸੀਂ ਇਕੱਠੇ ਹੋਏ। ਮੈਂ ਕਿਉਂਕਿ ਥੀਏਟਰ ਕਰਦਾ, ਨਾਟਕ ਕਰਦਾ, ਮੈਂ ਕਿਸੇ ਪਿੰਡ ਦੇ ਵਿੱਚ ਨਾਟਕ ਕਰ ਰਿਹਾ ਸੀਗਾ। ਇਹ ਕੁਦਰਤੀ ਨਾਟਕ ਦੇਖਣ ਵਾਲੇ ਲੋਕਾਂ ਦੇ ਵਿੱਚ, ਦਰਸ਼ਕਾਂ ਦੇ ਵਿੱਚ ਬੈਠਾ ਸੀ, ਤੇ ਮੇਰਾ ਨਾਂ ਜਦੋਂ ਉੱਥੇ ਬੋਲਿਆ ਗਿਆ Megh Raj Ralla, ਤੇ ਇਹ ਮੈਨੂੰ ਬੈਠ ਕੇ ਸੁਣਦਾ ਵੀ ਰਿਹਾ, ਤੇ ਬਾਅਦ ਦੇ ਵਿੱਚ ਜਦੋਂ ਆ ਕੇ ਮੈਨੂੰ ਜੱਫੀ ਪਾ ਕੇ ਮਿਲਿਆ, ਇਹਦੀ ਸ਼ਕਲ ਬਦਲ ਚੁੱਕੀ ਸੀਗੀ। ਜਦੋਂ ਚੌਂਤੀ ਪੈਂਤੀ ਸਾਲਾਂ ਬਾਅਦ ਅਸੀਂ ਮਿਲੇ, ਇਹ ਬੱਚੇ ਤੋਂ ਜਵਾਨ ਹੋ ਚੁੱਕਿਆ ਸੀ, ਮੈਂ ਵੀ ਆਪਦੀ ਚੜ੍ਹਦੀ ਉਮਰ ਦੇ ਵਿੱਚ ਸੀ ਉਦੋਂ, ਤੇ ਪੈਂਤੀ ਸਾਲਾਂ ਬਾਅਦ, ਚੌਂਤੀ ਸਾਲਾਂ ਬਾਅਦ ਅਸੀਂ ਮਿਲੇ ਤਾਂ ਇੰਨਾ ਘੁੱਟ ਕੇ ਮਿਲੇ, ਤੇ ਉਹ ਸਾਂਝ ਸਾਡੀ ਬਚਪਨ ਵਾਲੀ ਫੇਰ ਦੁਬਾਰਾ ਜੁੜ ਗਈ ਹੈ, ਤਾਜ਼ਾ ਹੋ ਗਈ ਹੈ, ਤੇ ਅੱਜ ਤੱਕ ਅਸੀਂ ਇਕੱਠੇ ਤੁਰੇ ਆਉਂਦੇ ਹਾਂ।
ਜੁੜਦੀ ਹੈ।
ਤੇ ਮੈਂ ਆਪਣੇ ਇਸ ਭਰਾ ਨੂੰ ਸਲਾਮ ਕਰਦਾ, ਸਲੂਟ ਕਰਦਾ ਇਹਦੀ ਮਿਹਨਤ ਨੂੰ, ਇਹਦੀ ਕਿਰਤ ਨੂੰ।
ਮੈਂ।
ਤੇ ਮੈਂ ਤਾਂ ਖੁਦ ਇਹ ਤੋਂ ਪ੍ਰੇਰਨਾ ਲੈਂਦਾ। ਮੈਂ ਕਿੱਤੇ ਵਜੋਂ ਬੇਸ਼ੱਕ ਅਧਿਆਪਕ ਹਾਂ, ਪਰ ਮੈਂ ਇਸ ਬੰਦੇ ਤੋਂ ਪ੍ਰੇਰਨਾ ਲੈਂਦਾ ਕਿ ਇਹਨੇ ਜਿੰਨੀ ਮਿਹਨਤ ਕੀਤੀ ਤੇ ਆਪਣੇ ਪਰਿਵਾਰ ਨੂੰ ਜਿਹੜੀਆਂ ਬੁਲੰਦੀਆਂ ਦੇ ਉੱਤੇ ਪਹੁੰਚਾਇਆ ਹੈਗਾ, ਇਸ ਬੰਦੇ ਦੀ ਮਿਹਨਤ ਨੂੰ, ਕਿਰਤ ਨੂੰ ਮੈਂ ਸਲਾਮ ਕਰਦਾ। ਬਾਈ ਨੀਲਾ ਸਿੰਘ, ਤੈਨੂੰ ਬਹੁਤ ਸਲਾਮ, ਤੈਨੂੰ ਹੈ ਤੈਨੂੰ ਸਲੂਟ ਮਾਰਦਾ ਮੈਂ ਇਸ ਗੱਲ ਦੇ ਵਿੱਚ। ਤਾਂ ਦੋਸਤੋ, ਇਹ ਸ਼ਖਸੀਅਤ ਤੋਂ ਪ੍ਰੇਰਨਾ ਲਿਓ। ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਸਾਰਿਆਂ ਦਾ ਧੰਨਵਾਦ।